ਬੇਬੇ, ਪਿਆਰ ਕੀ ਹੁੰਦਾ?
ਜਦੋਂ ਅਸੀਂ ਬਹੁਤ ਚੰਗੇ ਕਰਮ ਕਰਦੇ ਹਾਂ ਨਾ, ਤਾਂ ਰੱਬ ਦੀ ਬਖਸ਼ਿਸ਼ ਜਿਹੜੀ ਹੁੰਦੀ ਹੈ, ਉਹਨੂੰ ਪਿਆਰ ਕਹਿੰਦੇ ਨੇ। ਹੁਣ ਤੇਰੀ ਮੁਹੱਬਤ ਦੇ ਫੁੱਲ ਬੀਜਣ ਦੀ ਉਮਰ ਆਈ ਹੈ।
ਜਦੋਂ ਅਸੀਂ ਨਾ ਜਵਾਨ ਹੁੰਨੇ ਆ ਤੇ ਇੱਕ ਮਾਂ ਪਿਓ ਤੋਂ ਦੂਰ ਹੋਣਾ ਸ਼ੁਰੂ ਹੋ ਜਾਂਦੇ, ਸਾਨੂੰ ਲੱਗਦਾ ਉਹ ਜੋ ਸਾਨੂੰ ਡਾਂਟ ਰਹੇ ਆ ਨਾ, ਸਾਨੂੰ ਇਦਾਂ ਲੱਗਦਾ ਕਿ ਸਾਡੇ ਪਤਾ ਨਹੀਂ ਕਿਉਂ ਡਾਂਟ ਰਹੇ, ਲੇਕਿਨ ਉਹ ਸਾਨੂੰ ਬਾਅਦ ਚੋਂ ਕਿਤਨੇ ਸਾਲ ਬਾਅਦ ਜਾ ਕੇ ਪਤਾ ਲੱਗਦਾ ਸਾਡੇ ਭਲੇ ਲਈ ਹੀ ਡਾਂਟ ਰਹੇ ਸੀ ਉਦੋਂ। ਜਦ ਤੱਕ ਤੁਸੀਂ ਇੱਕ ਮਾਂ ਪਿਓ ਨਹੀਂ ਬਣ ਜਾਂਦੇ, ਉਦੋਂ ਤੱਕ ਤੁਹਾਡਾ ਨਹੀਂ ਪਤਾ ਲੱਗਦਾ। ਸੋ ਉਹ ਰਿਸ਼ਤਾ ਪੁੱਛਣਾ ਚਾਹੁੰਦੀ, ਇਸ ਫਿਲਮ ਦੇ ਵਿੱਚ ਤੁਹਾਨੂੰ ਕੀ ਮਹਿਸੂਸ ਹੋਇਆ ਜਦੋਂ ਤੁਸੀਂ ਰੀਅਲ ਲਾਈਫ 'ਚ ਆਪਣਾ ਪਰਫਾਰਮ ਕਰ ਰਹੇ ਸੀ? ਕੀ ਤੁਸੀਂ ਮਹਿਸੂਸ ਕਰ ਰਹੇ ਸੀ ਰੀਅਲ ਲਾਈਫ ਦੇ?
ਬੇਬੇ, ਤੂੰ ਕਿਹੋ ਜਿਹਾ ਬਣਾਇਆ ਮੈਨੂੰ? ਮੈਨੂੰ ਲੋਕ ਢਿੱਲਾ ਢਿੱਲਾ ਕਹਿੰਦੇ ਨੇ।
ਹੋ ਢਿੱਲੇ, ਕੀ ਕਰ ਰਹੇ?
ਬੇਬੇ ਕਹਿੰਦੀ ਸੀ ਪਿਆਰ ਕਰਨ ਲਈ ਆਊਗੀ, ਉਹਨੂੰ ਉਡੀਕਦਾ।
ਉਹਦੇ ਵਾਸਤੇ ਉਹਦੀ ਮਦਰ ਦੀ ਜਿਹੜੀ ਕਹੀ ਗੱਲ ਆ, ਉਹਦੇ ਵਾਸਤੇ ਉਹੀ ਸੱਚ ਆ, ਔਰ ਉਹ ਦੁਨੀਆ ਨੂੰ ਦੇਖਦਾ ਵੀ ਉੱਦਾਂ ਹੀ ਆ। ਤਾਂ ਉਹ ਜਿੰਨੀਆਂ ਵੀ ਗੱਲਾਂ ਮਦਰ ਨੇ ਕਹੀਆਂ, ਉਹ ਉਹਨੂੰ ਅਪਲਾਈ ਕਰਦਾ, ਤਾਂ ਪਰ ਉਹਨੂੰ ਇਹ ਨਹੀਂ ਸਮਝ ਲੱਗਦਾ ਕਿ ਇਹ ਗੱਲ ਨੂੰ ਅਪਲਾਈ ਕਿੱਥੇ ਕਰਨਾ। ਤਾਂ ਉਹ ਚੀਜ਼ਾਂ ਜਦੋਂ ਅਪਲਾਈ ਕਰਦਾ ਹੈ, ਤਾਂ ਉਹ ਚੀਜ਼ਾਂ ਕਿਵੇਂ ਉਲਝਦੀਆਂ ਜਾਂਦੀਆਂ ਨੇ ਉਹਦੀ ਲਾਈਫ ਦੀਆਂ, ਦੂਸਰਿਆਂ ਦੀ ਲਾਈਫ ਦੀਆਂ, ਉਹ ਇਹ ਸਾਰਾ ਵੈਬ ਸੀਰੀਜ਼ ਦਾ ਸਾਰ ਹੈਗਾ।
ਇਹ ਸਿਰਫ ਮੇਰੇ ਲਈ ਬਣੀ ਆ, ਹੋਰ ਕਿਸੇ ਦੀ ਕਿਵੇਂ ਹੋ ਸਕਦੀ ਹੈ? ਤੇ ਉਹਨੇ ਮੇਰੇ ਇਸ਼ਕ ਦੀ ਕਹਾਣੀ ਖਰਾਬ ਕਰਤੀ। 12 ਬਿਕਰੀ ਦੀ ਖੇਡ ਬਹੁਤ ਹੋ ਗਈ, ਹੁਣ ਤਾਂ ਕੋਲ ਹੋਣਗੇ ਬੇਬੇ।
ਵੈਸੇ ਵੀ ਰੀਅਲ ਲਾਈਫ ਵਿੱਚ ਮੈਂ ਆਪਦੀ ਮਦਰ ਨਾਲ ਬਹੁਤ ਜ਼ਿਆਦਾ ਅਟੈਚ ਹੈਗਾ, ਔਰ ਉਹ ਹਰ ਚੀਜ਼, ਜਦੋਂ ਮੈਂ ਕੋਈ ਚੀਜ਼ ਕਰਦਾ ਤਾਂ ਉਹ ਮੈਨੂੰ ਪੁੱਛਦੇ ਨੇ ਕਿ ਕਹਾਣੀ ਕੀ ਆ, ਤੇ ਉਹ ਕਈ ਵਾਰੀ ਇਹ ਵੀ ਪੁੱਛਦੇ ਨੇ ਕਿ ਤੂੰ ਐਂਡ ਤੇ ਮਰਦਾ ਤਾਂ ਨਹੀਂ ਜਾਂ ਜਿਉਂਦਾ ਰਹਿੰਦਾ,
ਓਕੇ।
ਉਹ ਮਾਂ ਦੇ ਇਮੋਸ਼ਨ, ਉਹ ਮਾਂ ਦੇ
ਮਤਲਬ ਐਂ ਪੁੱਛਦੇ ਆ।
ਓਕੇ।
ਤਾਂ ਉਹ ਜਿਹੜੀਆਂ ਫਿਲਮਾਂ ਦੇ ਵਿੱਚ ਮਤਲਬ ਮੈਂ ਐਂਡ ਤੇ ਮਰਿਆ, ਤਾਂ ਉਹ ਫਿਰ ਉਨੀ ਤੱਕ ਦੇਖਦੇ ਆ ਜਿੰਨੀ ਦੇਰ ਤੱਕ ਉਹ
ਇਮੋਸ਼ਨ ਹੈ।
ਅੱਛਾ।
ਹੈਗਾ, ਹਾਂ, ਤਾਂ ਫਿਰ ਉਹ ਐਂਡ ਨਹੀਂ ਦੇਖਦੇ ਹੁੰਦੇ।
ਅੱਛਾ।
ਇਹ ਹੁੰਦਾ ਐਕਚੁਅਲੀ, ਦੀਵਾਨਗੀ ਆ ਜਾਂਦੀ ਹੈ ਬੰਦੇ ਪਿੱਛੇ। ਹੁਣ ਜਿਵੇਂ ਧੀਰਜ ਹੋਣਾ ਦਾ ਕੈਰੈਕਟਰ ਹੈ, ਬੜਾ ਇਨੋਸੈਂਟ ਕਰੈਕਟਰ। ਦਾ ਮੂਮੈਂਟ ਜਦੋਂ ਪਿਆਰ ਦੀ ਲਤ ਲੱਗਦੀ ਹੈ, ਉਹ ਚੇਂਜ ਹੋਣਾ ਸ਼ੁਰੂ ਹੋ ਜਾਂਦਾ ਹੈ ਆਹਿਸਤਾ ਆਹਿਸਤਾ ਆਹਿਸਤਾ, ਇੱਥੋਂ ਤੱਕ ਕਿ ਉਹ ਕਈ ਗਲਤ ਚੀਜ਼ਾਂ ਵੀ ਕਰਦਾ ਲਾਸਟ ਜਾ ਕੇ, ਜੋ ਵੀ ਹੈ ਨਾ, ਮੈਂ ਰਿਵੀਲ ਨਹੀਂ ਕਰੂੰਗਾ, ਕਿਉਂਕਿ ਉਹਦਾ ਜਿਹੜੀ ਤਾਰ ਜੁੜ ਗਈ ਸੀ ਨਾ, ਉਹਨੂੰ ਖਿੱਚੀ ਲੈ ਆਏ ਸੀ ਇੱਦਾਂ ਦਾ ਕਰਕੇ। ਕਲਾਈਮੈਕਸ ਤੱਕ ਜਾਂਦਾ ਜਾਂਦਾ ਉਹ ਬੰਦਾ ਜਿਹੜਾ ਪਹਿਲਾਂ ਇੰਨਾ ਇਨੋਸੈਂਟ ਸੀਗਾ, ਕਲਾਈਮੈਕਸ ਤੱਕ ਜਾਂਦਾ ਜਾਂਦਾ ਉਹ ਬੰਦਾ ਪੂਰਾ ਚੇਂਜ ਹੋ ਗਿਆ।
ਜੇ ਪਿਆਰ ਏਡੀ ਵਧੀਆ ਚੀਜ਼ ਹੈ ਤੇ ਕਿਸੇ ਨੂੰ ਸਮਝ ਕਿਉਂ ਨਹੀਂ ਆਉਂਦੀ?
ਪਿਆਰ ਕੀ, ਨਫ਼ਰਤ ਦੇ ਵੀ ਕਾਬਿਲ ਨਹੀਂ ਹੈਗਾ ਤੂੰ।
ਜੇ ਪਿਆਰ 'ਚ ਹੱਕ ਦਿੱਤਾ ਤਾਂ ਜਿਤਾਊਂਗਾ ਵੀ।
ਸੱਚੀ ਉਸ ਦਿਨ ਪੰਗੂ ਤੇ ਅਸੀਂ ਗੱਲ ਕਰ ਰਹੇ ਸੀ, ਮੈਂ ਪੰਗੂ ਨਾਲ ਗੱਲ ਕਰ ਰਿਹਾ, ਮੈਂ ਕਿਹਾ ਭਾਜੀ ਨੂੰ ਨਾ ਆਪਾਂ ਕਿਸੇ ਫਿਲਮ 'ਚ, ਮੈਂ ਕਿਹਾ ਵੀ ਉਹ ਸਵੀਟਨੈਸ ਜਿਹੜੀ ਭਾਜੀ ਦੀ ਹੈਗੀ ਆ ਰੀਅਲ ਲਾਈਫ ਦੀ, ਉਹਨੂੰ ਸ਼ੂਟ ਕਰ।
ਉਹ ਦਿਖਾਉਂਗਾ।
ਤੁਸੀਂ ਵੇਟ ਕਰ ਰਹੇ ਹੋ?
ਹਾਂ, ਮੈਂ ਕਰ ਰਿਹਾ।
ਹਾਂ, ਸੱਚੀ ਮੈਂ ਕਈ ਵਾਰੀ ਦੇਖਦਾ ਨਾ ਵੀ ਨੈਗੇਟਿਵ ਹਮੇਸ਼ਾ, ਹਾਂ
ਮੈਨੂੰ ਕੋਈ ਰੀਸੈਂਟਲੀ ਕੋਈ ਪੁੱਛ ਰਿਹਾ ਸੀ ਕਿੱਦਾਂ ਕੀ ਕਰਨਾ।
ਹਾਂ
I am very emotional, I am
ਹਾਂ
ਹਾਂ, ਅੱਛਾ, Naughty, ਅੱਛਾ,
very naughty. ਔਰ ਮੈਂ ਮੇਰੀ ਕਿਉਂਕਿ ਮੈਂ ਹੁਣ ਇੰਨਾ ਐਕਸਪੀਰੀਅੰਸ ਹੋ ਗਿਆ, ਮੈਂ ਸਵਿਚ ਔਨ ਸਵਿਚ ਆਫ ਕਰਦਾ ਆਪਣੇ ਆਪ ਨੂੰ।
ਜੀ ਜੀ।
ਓਕੇ।
ਕਰੈਕਟਰ ਤੇ ਪਹਿਲਾਂ ਬਹੁਤ ਕੰਮ ਕਰਦਾ ਮੈਂ, ਤੁਰਦਾ ਫਿਰਦਾ, ਨਹਾਉਂਦਾ, ਸਭ ਕੁਝ ਕਰਦਾ।
ਓਕੇ। ਓਕੇ।
ਜਦੋਂ ਸੈੱਟ ਤੇ ਆ ਕੇ ਅਗਰ ਮੈਂ ਇੱਥੇ ਬਹੁਤ ਖਤਰਨਾਕ ਕਰੈਕਟਰ, ਮਤਲਬ ਡਾਇਲੌਗ ਬੋਲ ਰਿਹਾ, ਕੱਟ ਹੁਆ, ਪਿੱਛੇ ਜਾ ਕੇ ਮੈਂ ਦੰਦ ਕੱਢ ਰਿਹਾ ਹੁੰਦਾ, ਖੜਾ ਹੁੰਦਾ।
ਚੀਜ਼ਾਂ ਮੈਨੂੰ ਜਾਨ ਨਾਲੋਂ ਜ਼ਿਆਦਾ ਪਿਆਰੀਆਂ ਨੇ, ਔਲਾਦ, ਕਾਰੋਬਾਰ, ਇੱਜ਼ਤ। ਜਿਹੜਾ ਇਹਨਾਂ ਤੇ ਹੱਥ ਚੱਕਦਾ, ਉਹਦੇ ਹੱਥ ਵੱਢੇ ਜਾਂਦੇ ਨੇ।
ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ, ਅਗਰ ਇੱਕ ਚੀਜ਼ ਇਦਾਂ ਦੀ ਐਜ਼ ਅ ਆਡੀਅੰਸ ਤੁਸੀਂ ਇਸ ਸੀਰੀਜ਼ ਤੋਂ ਕੱਢਣੀ ਹੋਵੇ ਕਿ ਇਹ 'ਚ ਹੋਰ ਬੈਟਰ ਹੋ ਸਕਦਾ ਸੀ, ਉਹ ਕਿਹੜੀ ਹੋਏਗੀ?
ਤੁਸੀਂ ਮਰਵਾਓਗੇ ਮੈਨੂੰ। ਮੈਂ ਸਵੇਰੇ ਕਿੱਥੇ ਜੱਸੀ, ਸਵੇਰੇ ਮੈਂ ਅੱਧਾ ਪੌਣਾ ਘੰਟਾ ਜੱਸੀ ਨਾਲ ਕਰੇ ਕੀਤੀ ਗੱਲ ਹੈ, ਕਿਉਂਕਿ ਜਦੋਂ ਅਸੀਂ ਤੇ ਇਹ ਚੀਜ਼ ਜਿਹੜੀ ਹੁੰਦੀ ਹੈ ਨਾ, ਜਦੋਂ ਅਸੀਂ ਐਕਟਰ ਹੈਗੇ ਹਾਂ, ਮੈਂ ਸਵੇਰੇ ਦੱਸਦੀ ਜੱਸੀ ਨੂੰ।
ਮੈਂ ਦੱਸਾਂਗਾ, ਮੈਂ ਤੁਹਾਨੂੰ ਦੱਸਦਾ ਐਜ਼ ਆਡੀਅੰਸ,
ਅੱਛਾ, ਦੱਸਤੀ।
ਚੀਜ਼ਾਂ ਮੈਨੂੰ ਲੱਗ ਗਈਆਂ।
ਅੱਛਾ ਜੀ।
ਪਰ ਅਸੀਂ ਪਬਲਿਕਲੀ ਦੱਸਾਂਗੇ, ਲੋਕਾਂ ਨੇ ਹਜੇ ਦੇਖਣਾ।
ਨਹੀਂ, ਮੈਂ ਪਬਲਿਕਲੀ ਵੀ ਦੱਸ ਸਕਦਾ।
ਅੱਛਾ।
ਮੈਂ ਇਹ ਦੱਸਣਾ ਚਾਹੁੰਦਾ ਕਿ ਇਹਦੇ 2 ਐਪੀਸੋਡ ਹੋਰ ਹੋਣੇ ਚਾਹੀਦੇ। ਇਹਦੇ 6 ਐਪੀਸੋਡ ਨੇ, ਇਹਦੇ 8 ਐਪੀਸੋਡ ਹੋਣੇ ਚਾਹੀਦੇ ਸੀ।
ਇਹ
ਕਿਉਂਕਿ ਮੈਨੂੰ 2-3 ਮੈਸੇਜ ਆਏ ਵੀ ਆ ਕਿ ਸਰ ਤੁਸੀਂ 8 ਐਪੀਸੋਡ ਹੋਣੇ ਚਾਹੀਦੇ ਸੀ।
ਓਕੇ।
ਹਾਂ, ਮਤਲਬ ਅਸੀਂ ਜਦੋਂ ਦੇਖਦੇ ਆ ਇਸ ਇੱਕਦਮ ਸਾਨੂੰ ਐ ਲੱਗੇ ਵੀ ਅੱਛਾ ਖਤਮ ਹੋ ਗਈ, ਕਿਉਂਕਿ 6 ਐਪੀਸੋਡ ਸੀ।
ਖਤਮ ਜਲਦੀ ਹੋ ਗਈ, ਕਲਾਈਮੈਕਸ
ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਅਗਲਾ ਸੀਜ਼ਨ ਆ ਤੇ ਅਸੀਂ 8
ਹਾਂ, ਹੁਣ ਮੈਂ ਦੱਸਦਾ, ਹੁਣ ਜੇ 8 ਐਪੀਸੋਡ ਚਾਹੀਦੀ, ਅਗਲਾ ਸੀਜ਼ਨ ਵੀ ਚਾਹੀਦਾ, ਪ੍ਰੋਡਿਊਸਰ ਸਾਹਿਬ ਸਾਹਮਣੇ ਬੈਠੇ ਨੇ।
ਇੱਕ ਗੱਲ ਹਮੇਸ਼ਾ ਯਾਦ ਰੱਖੀ ਪੁੱਤ, ਕਿ ਪਿਆਰ 'ਚ ਕੁਰਬਾਨੀਆਂ ਬਹੁਤ ਦੇਣੀਆਂ ਪੈਂਦੀਆਂ ਨੇ। ਜੇ ਤੈਨੂੰ ਕਿਤੇ ਕੁਰਬਾਨੀ ਦੇਣੀ ਪਈ ਤਾਂ ਪਿੱਛੇ ਨਾ ਹਟੀ।
ਆਪਣਾ ਕਹਿ ਕੇ ਛੱਡ ਜਾ ਭਾਵੇਂ ਸ਼ਿਕਰੇ ਯਾਰ ਦੀ ਰੀਸੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਲੀਨ ਸਾਨੀ, ਤੁਸੀਂ ਦੇਖ ਰਹੇ ਹੋ Nirpakh Post. ਤੇ ਅਕਸਰ ਅਸੀਂ ਗੱਲਬਾਤ ਕਰਦੇ ਹਾਂ ਕਿ ਇੱਕ ਨਵੀਂ ਚੀਜ਼ ਆਣੀ ਇੰਡਸਟਰੀ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੋ ਗਈ ਹੈ, ਕਿਉਂਕਿ ਅਸੀਂ ਫਿਲਮਾਂ ਬਹੁਤ ਦੇਖਦੇ ਹਾਂ ਲੇਕਿਨ ਸੀਰੀਜ਼ ਇਦਾਂ ਦੀ ਨਹੀਂ ਬਣ ਪਾ ਰਹੀ ਜੋ ਸਾਨੂੰ ਰੁਲਾ ਦੇ, ਜੋ ਸਾਨੂੰ ਹਸਾ ਦੇ, ਜੋ ਸਾਨੂੰ ਜੋੜ ਕੇ ਰੱਖ ਸਕੇ। ਸੋ chaupal ਲੈ ਕੇ ਆਇਆ ਜੀ ਤੁਹਾਡੇ ਲਈ ਸੀਰੀਜ਼। ਐਂਡ ਯੈਸ, ਨਾਮ ਮੇਰੇ ਪਿੱਛੇ ਤੁਸੀਂ ਇੰਨੇ ਸਾਰੇ ਪੋਸਟਰ ਦੇਖ ਰਹੇ ਹੋ, ਨਾਮ ਹੀ ਬਹੁਤ ਜ਼ਿਆਦਾ ਕਮਾਲ ਹੈ, ਮਾਏ ਮੈਂ ਇੱਕ ਸ਼ਿਕਰਾ ਯਾਰ ਬਣਾਇਆ ਹੈ। ਸੋ ਮੇਰੇ ਨਾਲ ਆਸ਼ੀਸ਼ ਦੁੱਗਲ ਜੀ ਐਂਡ ਧੀਰਜ ਜੀ ਮੌਜੂਦ ਹੈ। ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਿਲਕੁਲ
ਮੈਂ ਵਧੀਆ, ਚੜ੍ਹਦੀ ਕਲਾ।
ਇਹ 20 ਸਾਲ ਦੇ ਨੇ ਤੇ ਇਹ ਵੀ 25 ਸਾਲ ਦੇ ਨੇ।
5 ਸਾਲ।
ਇਹ ਆਲਮੋਸਟ ਮੈਨੂੰ 20 ਸਵੀਟ 16 ਲੱਗਦੇ ਨੇ, because ਜੋ ਤੁਹਾਡੇ ਚ ਐਨਰਜੀ ਹੈ ਨਾ ਆਸ਼ੀਸ਼ ਸਰ, ਉਹ ਧੀਰਜ ਨੂੰ ਕੰਪੀਟ ਕਰਦੀ ਹੈ।
ਜੀ ਜੀ,
ਤੁਹਾਨੂੰ ਪਤਾ ਹੈ ਇਹ ਚੀਜ਼?
ਹਾਂ, ਅਸੀਂ ਇਕੱਠੇ ਜਾਂਦੇ, ਜਿਮ ਵੀ ਇਕੱਠੇ ਕਰਦੇ ਹਾਂ। ਬਾਕੀ ਮੈਂ ਇੱਕ ਗੱਲ ਕਹਾਂ, ਅੱਜ ਤੁਸੀਂ ਗਣਿਤ ਲਾ ਦਿੰਦੇ ਹੋ ਨਾ ਕਿ 25, 26, 27, ਇਹ ਕੋਈ ਮਾਅਨੇ ਨਹੀਂ ਰੱਖਦਾ।
ਹਾਂਜੀ, ਅੱਛਾ।
ਇੱਕ 25 ਸਾਲ ਦਾ ਬੰਦਾ ਬਹੁਤ ਢਿੱਲਾ ਹੋ ਸਕਦਾ, ਇੱਕ 60 ਸਾਲ ਦਾ ਬੰਦਾ ਬਹੁਤ ਐਕਟਿਵ ਹੋ ਸਕਦਾ। ਡਿਪੈਂਡਸ ਔਨ ਮਤਲਬ ਤੁਹਾਡੇ ਸੋਚ ਕਿੱਦਾਂ ਦੀ ਹੈ।
ਇਹ ਤੇ ਹੈ, ਲੇਕਿਨ ਅਸੀਂ ਦੇਖਦੇ ਇਹ ਮੈਂਟਲੀ ਇਹ ਚੀਜ਼ ਹੈਗੀ ਹੈ ਕਿ ਜਵਾਨ ਤੇ ਬੁਢਾਪੇ ਨੂੰ ਇੱਕ ਐਕਸਪਲੇਨ ਕੀਤਾ ਗਿਆ ਹੈ ਇੰਡਸਟਰੀ ਦੇ ਵਿੱਚ ਵੀ ਐਂਡ ਪੂਰੀ ਜ਼ਿੰਦਗੀ ਦੇ ਵਿੱਚ ਵੀ।
ਹਾਂ,
ਮੈਨੂੰ ਲੱਗਦਾ ਆਰਟਿਸਟ ਲਾਈਨ 'ਚ
ਸੋ
ਉਹ ਤਾਂ ਲੁੱਕ ਦੀ ਗੱਲ ਹੁੰਦੀ ਹੈ।
ਕਦੇ ਨਹੀਂ ਨਹੀਂ ਕੀਤਾ ਜਾਂਦਾ।
ਹਾਂ,
ਮੈਂ ਹੁਣ ਪੂਰੀ ਪੂਰੀ ਦਾੜੀ ਕਾਲੀ ਕਰ ਲਾਂ, ਫਿਜ਼ੀਕ ਠੀਕ ਹੀ ਹੈ।
ਠੀਕ ਹੈ।
ਮੈਂ ਜਿਵੇਂ ਹੁਣ ਇੱਕ ਵੈਬ ਸੀਰੀਜ਼ ਕੀਤੀ ਸੀ, ਮੈਂ 85 ਸਾਲ ਦਾ ਕਰੈਕਟਰ ਕੀਤਾ ਉਹ 'ਚ, ਰਾਈਟ?
ਕਿਆ ਬਾਤ।
ਪੂਰੀ ਚਿੱਟੀ ਦਾੜੀ ਐਡੀ ਲੱਗੀ ਹੈ।
ਹੂੰ ਹੂੰ
ਐਕਟਰ ਦੀ ਆਹੀ ਤਾਂ ਖਾਸੀਅਤ ਹੈ ਤੇ ਆਪਾਂ ਇਹਨੂੰ ਨੰਬਰਾਂ 'ਚ ਗਿਣਾਂਗੇ ਫਿਰ ਨਹੀਂ ਹੁੰਦਾ, ਬਸ ਸੋਚ ਹੈ ਮੇਨ।
ਯੈਸ ਯੈਸ ਯੈਸ। ਅੱਛਾ, ਮੈਂ ਨਾ ਇੱਕ ਇਦਾਂ ਦਾ ਹੀ ਸਵਾਲ ਪੁੱਛਿਆ ਸੀ, ਤੁਹਾਨੂੰ ਹੀ ਪੁੱਛਦੀ ਹਾਂ, ਗੁਰਪ੍ਰੀਤ ਸਰ ਨੂੰ ਵੀ ਮੈਂ ਸਵਾਲ ਪੁੱਛਿਆ ਸੀ। ਦਿਲਜੀਤ ਦੋਸਾਂਝ ਨਾ ਇੱਕ ਇੰਟਰਵਿਊ 'ਚ ਕਹਿੰਦੇ ਸੀ ਕਿ ਜਦੋਂ ਮੈਂ 60 ਦਾ ਹੋ ਜਾਊਂਗਾ ਜਾਂ 65 ਦਾ ਹੋ ਜਾਊਂਗਾ, ਉਦੋਂ ਮੈਂ ਰਿਟਾਇਰ ਹੋ ਜਾਊਂਗਾ, ਰਿਟਾਇਰ ਹੋ ਕੇ ਹਾਲੀਵੁੱਡ 'ਚ ਜਾ ਕੇ ਕੰਮ ਕਰੂੰਗਾ, ਪੂਰੀ ਦਾੜੀ ਰੱਖੂੰਗਾ। ਲੇਕਿਨ ਗੁਰਪ੍ਰੀਤ ਸਰ ਕਹਿੰਦੇ ਕਿ ਐਕਟਰ ਕਦੀ ਰਿਟਾਇਰ ਹੁੰਦਾ ਹੀ ਨਹੀਂ ਹੈ।
ਹੁੰਦਾ ਨਹੀਂ ਹੈ।
So what do you think about this?
Same thing, ਮੈਂ ਈਵਨ ਮੇਰੀ ਵਾਈਫ ਵੀ ਐਕਟਰ, ਅਸੀਂ ਸੋਚਿਆ ਕਿ ਜਦੋਂ ਤੱਕ ਹੈ ਟਿਲ ਐਂਡ ਕੰਮ ਕਰੋ। ਇੱਕ ਤਾਂ ਤੁਹਾਨੂੰ ਐਕਟਿਵ ਰੱਖੂਗਾ ਮੈਂਟਲੀ, ਫਿਜ਼ੀਕਲੀ, ਇੱਕਦਮ ਤੁਸੀਂ ਐਕਟਿਵ ਰਹੋਗੇ।
ਜੀ ਜੀ।
ਜਿੱਦੇ ਤੁਸੀਂ ਬਹਿ ਗਏ, ਉਹਦੇ ਜੰਗ ਲੱਗ ਗਈ, ਉਹਦੇ ਬੁੜੇ ਵੀ ਹੋ ਜਾਓਗੇ। ਜੇ ਤੁਸੀਂ ਐਕਟਿਵ ਰਹਿਣਾ, ਨੰਬਰ ਇੱਕ ਤਾਂ ਮੈਂ ਬੁੜਾ ਇਹ ਉਹ ਚੀਜ਼ਾਂ 'ਚ ਬਲੀਵ ਨਹੀਂ ਕਰਦਾ, ਹੈ ਨਾ।
ਓਕੇ.
ਕਈ ਵਾਰੀ ਮੇਰੇ ਸਾਹਮਣੇ ਕੋਈ ਬੰਦਾ ਸਫੇਦ ਦਾੜੀ ਵਾਲਾ ਆਉਂਦਾ, ਮੈਂ ਕਿਹਾ ਯਾਰ ਆਹ ਬੁੜਾ ਜਿਹਾ ਕਿੱਧਰ, ਫਿਰ ਮੈਂ ਸੋਚਦਾ ਯਾਰ ਮੇਰੇ ਵਰਗਾ ਹੀ ਹੈ ਨਾ, ਪਰ ਮੇਰੀ ਸੋਚ ਅਲੱਗ ਹੈ।
ਹੂੰ ਹੂੰ
ਔਰ ਇਹ ਕਰਨਾ ਵੀ ਚਾਹੀਦਾ ਹੈ ਕਿ ਜਦੋਂ ਤੱਕ ਐਕਟਰਾਂ ਦਾ ਪਲੱਸ ਪੁਆਇੰਟ ਇਹੀ ਹੈ, ਸਰਕਾਰੀ ਗਵਰਨਮੈਂਟ ਦੀ ਆਫਿਸ ਦੇ ਅਸੀਂ ਕਿਸੇ ਪਾਸੇ ਤਾਂ 58 ਸਾਲ 'ਚ ਉਹਨੇ ਘਰੇ ਬਿਠਾ ਦੇਣਾ ਸੀ, ਹੈ ਨਾ, ਫਿਰ ਕੁੱਤਾ ਜਿਹਾ ਲੈ ਕੇ ਸੋਟੀ ਲੈ ਕੇ ਗੇੜੇ ਲਾਈ ਜਾਂਦੇ, ਇੱਧਰ ਉੱਧਰ ਲਾਉਣੇ ਸੀਗੇ। ਸਾਡੇ ਲਈ ਅਸੀਂ ਲੱਕੀ ਬਹੁਤ ਹੈ, ਕਿਉਂਕਿ ਕੈਰੈਕਟਰ ਤਾਂ ਉੱਦਾਂ ਹੀ ਰਹਿੰਦੇ ਲਾਈਫ 'ਚ, ਹੈ ਨਾ,
ਲੱਕੀ ਬਹੁਤ,
Yes.
ਕਿਉਂਕਿ ਐਕਟਰ ਮੈਨੂੰ ਲੱਗਦਾ ਜੀ ਕਦੇ ਰਿਟਾਇਰ ਹੁੰਦੇ ਹੀ ਨਹੀਂ, ਔਰ ਐਕਟਰ ਚਲੇ ਜਾਣ ਤੋਂ ਬਾਅਦ ਵੀ ਮੈਨੂੰ ਇਹ ਲੱਗਦਾ ਕਿ ਉਹ ਇੱਥੇ ਹੀ ਮੌਜੂਦ ਰਹਿੰਦੇ ਨੇ ਆਰਟਿਸਟ।
ਕਦੇ ਦਾਦੇ ਦਾ ਕਦੇ ਪੋਤੇ ਦਾ।
ਚਾਹੇ ਆਪਾਂ ਜਿੰਨੇ ਵੀ, ਮੈਂ ਜਿਵੇਂ ਇਰਫਾਨ ਸਾਹਿਬ ਦੀ ਅੱਜ ਵੀ ਫਿਲਮ ਦੇਖਦਾ ਤਾਂ ਉਹ ਲੱਗਦਾ ਹੀ ਨਹੀਂ ਕਿ ਉਹ ਇਸ ਦੁਨੀਆ 'ਚ ਨਹੀਂ ਹੈਗੇ।
ਹਾਂ,
ਉਹ ਐ ਆਰਟਿਸਟ ਤਾਂ ਹਮੇਸ਼ਾ ਹੀ ਫੀਲ ਹੁੰਦਾ, ਚਾਹੇ ਚਾਰਲੀ ਚੈਪਲਿਨ, ਉਹ ਆਪਾਂ ਨੂੰ ਐਂ ਲੱਗਦਾ ਕਿ ਉਹ ਇੱਥੇ ਆਪਦੀ ਐਨਰਜੀ, ਆਪਦਾ ਜਦੋਂ ਕੰਮ ਛੱਡ ਕੇ ਜਾਂਦੇ ਆ ਤਾਂ ਉਹ ਮੈਨੂੰ ਲੱਗਦਾ ਕਿ ਰਿਟਾਇਰ ਤਾਂ ਕਦੇ ਨਹੀਂ ਹੋ ਸਕਦੇ। ਬਾਕੀ ਵੀਰੇ ਦੀ ਸ਼ਾਇਦ ਇੱਕ ਹਰ ਆਰਟਿਸਟ ਦਾ ਥਾਟ ਪ੍ਰੋਸੈਸ ਹੁੰਦਾ ਹੈ ਨਾ, ਤਾਂ ਵੀਰੇ ਹੋਰਾਂ ਨੇ ਜਰਨੀ ਨੂੰ ਉਵੇਂ ਦੇਖਿਆ ਹੋਊਗਾ ਕਿ ਉਹਨਾਂ ਨੂੰ ਲੱਗਦਾ ਹੋਊਗਾ ਕਿ ਹਾਂ ਮੈਂ ਇਹ ਚੀਜ਼।
ਸੋ ਇਹ ਸੀਰੀਜ਼ ਦੀ ਗੱਲਬਾਤ ਕਰਦੇ, ਜਿਵੇਂ ਤੁਸੀਂ ਗੱਲਬਾਤ ਕਰ ਰਹੇ ਸੀ ਕਿ ਮਾਂ ਤੇ ਪੁੱਤ ਦਾ ਰਿਲੇਸ਼ਨ ਹੈ ਨਾ, ਤੇ ਬਹੁਤ ਸਾਰੇ ਲੋਕ ਰੋਏ ਨੇ।
ਜੀ ਜੀ ਜੀ
So Dheeraj, I just want to know, ਜਦੋਂ ਅਸੀਂ ਦੂਰ ਹੋ ਜਾਂਦੇ ਹਾਂ, ਜਦੋਂ ਅਸੀਂ ਨਾ ਜਵਾਨ ਹੁੰਦੇ ਹਾਂ ਤੇ ਇੱਕ ਮਾਂ ਪਿਓ ਤੋਂ ਦੂਰ ਹੋਣਾ ਸ਼ੁਰੂ ਹੋ ਜਾਂਦੇ ਹਾਂ, ਸਾਨੂੰ ਲੱਗਦਾ ਉਹ ਜੋ ਸਾਨੂੰ ਡਾਂਟ ਰਹੇ ਆ ਨਾ, ਸਾਨੂੰ ਇਦਾਂ ਲੱਗਦਾ ਕਿ ਸਾਡੀ ਪਤਾ ਨਹੀਂ ਕਿਉਂ ਡਾਂਟ ਰਹੇ, ਲੇਕਿਨ ਉਹ ਸਾਨੂੰ ਬਾਅਦ ਚੋਂ ਕਿਤਨੇ ਸਾਲ ਬਾਅਦ ਜਾ ਕੇ ਪਤਾ ਲੱਗਦਾ ਸਾਡੇ ਭਲੇ ਲਈ ਹੀ ਡਾਂਟ ਰਹੇ ਸੀ ਉਦੋਂ।
ਜੀ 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 ਜੀ
ਜਦ ਤੱਕ ਤੁਸੀਂ ਇੱਕ ਮਾਂ ਪਿਓ ਨਹੀਂ ਬਣ ਜਾਂਦੇ, ਉਦੋਂ ਤੱਕ ਤੁਹਾਡਾ ਨਹੀਂ ਪਤਾ ਲੱਗਦਾ।
ਜੀ ਜੀ।
ਸੋ ਉਹ ਰਿਸ਼ਤਾ ਪੁੱਛਣਾ ਚਾਹੁੰਦੀ, ਇਸ ਫਿਲਮ ਦੇ ਵਿੱਚ ਤੁਹਾਨੂੰ ਕੀ ਮਹਿਸੂਸ ਹੋਇਆ ਜਦੋਂ ਤੁਸੀਂ ਰੀਅਲ ਲਾਈਫ 'ਚ ਆਪਣਾ ਪਰਫਾਰਮ ਕਰ ਰਹੇ ਸੀ? ਕੀ ਤੁਸੀਂ ਮਹਿਸੂਸ ਕਰ ਰਹੇ ਸੀ ਰੀਅਲ ਲਾਈਫ ਦਾ ਵੀ ਐਕਸਪੀਰੀਅੰਸ?
ਮਹਿਸੂਸ ਤਾਂ ਹੁੰਦਾ ਹੀ ਆ ਜੀ, ਕਿਉਂਕਿ ਇਸ ਵੈੱਬ ਸੀਰੀਜ਼ ਦੇ ਵਿੱਚ ਜਿਹੜਾ ਗੁਰਬਾਜ਼ ਆ ਉਹ ਆਪਦੀ ਮਦਰ ਨਾਲ ਬਹੁਤ ਅਟੈਚ ਹੈਗਾ, ਉਹਦੇ ਵਾਸਤੇ ਉਹਦੀ ਮਦਰ ਦੀ ਜਿਹੜੀ ਕਹੀ ਗੱਲ ਆ, ਉਹਦੇ ਵਾਸਤੇ ਉਹੀ ਸੱਚ ਆ, ਔਰ ਉਹ ਦੁਨੀਆ ਨੂੰ ਦੇਖਦਾ ਵੀ ਉੱਦਾਂ ਹੀ ਆ। ਤਾਂ ਉਹ ਜਿੰਨੀਆਂ ਵੀ ਗੱਲਾਂ ਮਦਰ ਨੇ ਕਹੀਆਂ, ਉਹ ਉਹਨੂੰ ਅਪਲਾਈ ਕਰਦਾ ਹੈ। ਤਾਂ ਪਰ ਉਹਨੂੰ ਇਹ ਨਹੀਂ ਸਮਝ ਲੱਗਦਾ ਕਿ ਇਹ ਗੱਲ ਨੂੰ ਅਪਲਾਈ ਕਿੱਥੇ ਕਰਨਾ ਹੈ। ਤਾਂ ਉਹ ਚੀਜ਼ਾਂ ਜਦੋਂ ਅਪਲਾਈ ਕਰਦਾ ਹੈ, ਤਾਂ ਉਹ ਚੀਜ਼ਾਂ ਕਿਵੇਂ ਉਲਝਦੀਆਂ ਜਾਂਦੀਆਂ ਨੇ ਉਹਦੀ ਲਾਈਫ ਦੀਆਂ, ਦੂਸਰਿਆਂ ਦੀ ਲਾਈਫ ਦੀਆਂ, ਉਹ ਇਹ ਸਾਰਾ ਵੈੱਬ ਸੀਰੀਜ਼ ਦਾ ਸਾਰ ਹੈਗਾ। ਔਰ ਇਹਦਾ ਜਿਹੜਾ ਟਾਈਟਲ ਹੈਗਾ ਮਾਏ ਨੀ ਮੈਂ ਇੱਕ ਸ਼ਿਕਰਾ ਯਾਰ ਬਣਾਇਆ, ਮਤਲਬ ਇਹ ਮੈਨੂੰ ਪਰਸਨਲੀ ਮੈਂ ਇਸ ਟਾਈਟਲ ਨੂੰ ਬਹੁਤ ਅਟੈਚ ਹਾਂ, ਕਿਉਂਕਿ ਸ਼ਿਵ ਕੁਮਾਰ ਬਟਾਲਵੀ ਸਾਹਿਬ ਦਾ ਮਤਲਬ ਉਹਨਾਂ ਦਾ ਇੱਕ ਗੀਤ ਹੈਗਾ। ਤਾਂ ਮੈਨੂੰ ਇਹ ਹੈਗਾ ਸੀ ਕਿ ਜਦੋਂ ਵੀਰੇ ਨੇ, ਜੱਸੀ ਵੀਰੇ ਨੇ ਸੁਣਾਈ ਵੀ ਸੀ ਤਾਂ ਟਾਈਟਲ ਦੱਸਿਆ ਸੀ, ਤਾਂ ਮੈਂ ਉਦੋਂ ਹੀ ਮੈਨੂੰ ਐ ਸੀ ਕਿ ਮੈਂ ਇਹਦਾ ਹਿੱਸਾ ਬਣਾਂ ਕਿ ਬਟਾਲਵੀ ਸਾਹਿਬ ਦੇ ਇੰਨਾ ਕੁਝ ਲਿਖਿਆ, ਉਹਨਾਂ ਦਾ ਇੱਕ ਸ਼ਬਦ ਦਾ ਜੇ ਮੈਂ ਹਿੱਸਾ ਹੋਣ ਦਾ ਮੈਨੂੰ ਮਾਣ ਪ੍ਰਾਪਤ ਹੋਵੇ, ਤਾਂ ਮੈਨੂੰ ਲੱਗਦਾ ਮੇਰੇ ਲਈ ਬਹੁਤ ਵੱਡੀ ਚੀਜ਼ ਸੀ। ਤੇ ਗੁਰਬਾਜ਼ ਦਾ, ਔਰ ਮੈਨੂੰ ਇਹ ਲੱਗਦਾ ਕਿ ਮਦਰ ਹਰ ਬੰਦਾ ਹੀ ਅਟੈਚ ਹੁੰਦਾ ਵੀ ਆਪਦੀ ਮਦਰ ਨਾਲ, ਔਰ ਮੈਨੂੰ ਲੱਗਦਾ ਮੁੰਡੇ ਜ਼ਿਆਦਾ ਅਟੈਚ ਹੁੰਦੇ ਆ।
ਕੁੜੀਆਂ ਪਾਪਾ ਨਾਲ।
ਕੁੜੀਆਂ ਪਾਪਾ ਨਾਲ।
ਤੇ ਮੈਨੂੰ ਵੈਸੇ ਵੀ ਰੀਅਲ ਲਾਈਫ ਵਿੱਚ ਮੈਂ ਆਪਦੀ ਮਦਰ ਨਾਲ ਬਹੁਤ ਜ਼ਿਆਦਾ ਅਟੈਚ ਹੈਗਾ। ਔਰ ਉਹ ਹਰ ਚੀਜ਼, ਜਦੋਂ ਮੈਂ ਕੋਈ ਚੀਜ਼ ਕਰਦਾ ਤਾਂ ਉਹ ਮੈਨੂੰ ਪੁੱਛਦੇ ਨੇ ਕਿ ਕਹਾਣੀ ਕੀ ਆ, ਤੇ ਉਹ ਕਈ ਵਾਰੀ ਇਹ ਵੀ ਪੁੱਛਦੇ ਨੇ ਕਿ ਤੂੰ ਐਂਡ ਤੇ ਮਰਦਾ ਤਾਂ ਨਹੀਂ ਜਾਂ ਜਿਉਂਦਾ ਰਹਿੰਦਾ, ਮਤਲਬ ਐਂ ਪੁੱਛਦੇ ਆ।
ਉਹ ਮਾਂ ਦੇ ਉਹ ਮਾਂ ਦੇ ਇਮੋਸ਼ਨ।
ਤਾਂ ਉਹ ਜਿਹੜੀਆਂ ਫਿਲਮਾਂ ਦੇ ਵਿੱਚ ਮਤਲਬ ਮੈਂ ਐਂਡ ਤੇ ਮਰਿਆ, ਤਾਂ ਉਹ ਫਿਰ ਉਨੀ ਤੱਕ ਦੇਖਦੇ ਆ ਜਿੰਨੀ ਦੇਰ ਤੱਕ ਉਹ ਹੈਗਾ। ਹਾਂ, ਤਾਂ ਫਿਰ ਉਹ ਐਂਡ ਨਹੀਂ ਦੇਖਦੇ ਹੁੰਦੇ, ਬਟ ਉਹ ਹਰੇਕ ਚੀਜ਼, ਟ੍ਰੇਲਰ ਆਵੇ, ਟੀਜ਼ਰ ਆਵੇ, ਉਹਨਾਂ ਨੇ ਹਰੇਕ ਚੀਜ਼ ਪੁੱਛਣੀ ਆ ਵੀ ਇੰਟਰਵਿਊ ਕਿੱਥੇ ਆਈ ਆ, ਉਹ ਇੰਟਰਵਿਊ ਸੁਣਦੇ ਆ, ਤਾਂ ਉਹ ਮੈਨੂੰ ਬਹੁਤ ਖੂਬਸੂਰਤ ਲੱਗਦੀਆਂ ਚੀਜ਼ਾਂ।
ਰਾਈਟ। ਆਸ਼ੀਸ਼ ਸਰ, ਇਸ ਵਿੱਚ ਯਾਰ ਵੀ ਹੈ, ਪਿਆਰ ਵੀ ਹੈ, ਤੇ ਲਾਈਨ ਦੇ ਵਿੱਚ
ਤਕਰਾਰ ਵੀ ਹੈ।
ਟਕਰਾਅ।
<laughs> ਮਾਂ ਦੀ ਗੱਲ ਵੀ ਕੀਤੀ ਹੈ। ਜੇ ਟਾਈਟਲ ਹੀ ਪੜ੍ਹੀਏ, ਟਾਈਟਲ ਹੀ ਇੰਨਾ ਕੁਝ ਐਕਸਪਲੇਨ ਕਰ ਰਿਹਾ ਹੈ। ਫੁੱਲ ਹੈ ਜੋ ਤੁਹਾਨੂੰ ਯਾਰ ਪਿਆਰ ਦੀ ਗੱਲ ਕਰਦਾ ਹੈ। ਉਹ ਜਿਹੜਾ ਮਾਏ ਦੀ ਗੱਲ ਹੈ, ਉਹ ਸਾਡੇ ਪੋਸਟਰ ਦੇ ਵਿੱਚ ਹੈ। ਜੋ ਖੂਨ ਖਰਾਬਾ ਹੈ, ਕੀ ਸੱਚਾ ਪਿਆਰ ਪਾਣਾ ਇੰਨਾ ਔਖਾ ਹੋ ਗਿਆ ਅੱਜ ਦੇ ਟਾਈਮਸ ਤੇ, ਕਿ ਬਹੁਤ ਸਾਰੀ ਸਟਰਗਲਸ ਤੋਂ ਗੁਜ਼ਰਨਾ ਪੈਂਦਾ ਤਾਂ ਜਾ ਕੇ ਮਿਲਦਾ?
ਨਹੀਂ, ਮੈਂ ਨੰਬਰ 1 ਤਾਂ ਕਲੀਅਰ ਕਰਦਾ, ਅੱਜ ਦੇ ਟਾਈਮ 'ਚ ਨਹੀਂ, ਇਹ ਸਦੀਆਂ ਤੋਂ ਚੱਲਦਾ ਆ ਰਿਹਾ, ਸ਼ੁਰੂ ਤੋਂ ਚੱਲਦਾ ਆ ਰਿਹਾ ਕਿ ਪਿਆਰ ਪਿੱਛੇ ਬਹੁਤ ਵੱਡੀ ਵੱਡੀਆਂ ਲੜਾਈਆਂ ਵੀ ਹੋ ਗਈਆਂ, ਖੂਨ ਖਰਾਬੇ ਵੀ ਹੋ ਗਏ, ਮਰਡਰ ਵੀ ਹੋ ਗਏ, ਬੜਾ ਕੁਝ ਹੋ ਜਾਂਦਾ ਹੈ। ਪਰ ਉਨੀ ਸ਼ਿੱਦਤ ਵਾਲਾ ਪਿਆਰ ਅੱਜ ਕੱਲ੍ਹ ਘੱਟ ਹੈ।
ਘੱਟ।
ਮੈਂ ਅਗਰ ਫਰੈਂਕਲੀ ਕਹਾਂ, ਜੋ ਮੈਂ ਦੇਖ ਰਿਹਾ ਨਾ, ਉਨੀ ਸ਼ਿੱਦਤ ਨਹੀਂ। ਉਹ ਸ਼ਿੱਦਤ ਬਹੁਤ ਹੁੰਦੀ ਸੀ ਬੰਦੇ ਕਹਿੰਦੇ। ਉਹ ਲੈਲਾ ਮਜਨੂ ਦੇ ਟਾਈਮ ਤੇ ਦੇਖ ਲਓ ਤੁਸੀਂ, ਹੈ ਨਾ, ਜਾਂ ਜਿੰਨੇ ਵੀ ਆਪਣੇ, ਅੱਛਾ ਤੁਸੀਂ ਸੈਕੰਡਲੀ ਦੇਖੋਗੇ, ਜਿੰਨੀਆਂ ਲਵ ਸਟੋਰੀ ਹੋਈਆਂ ਨੇ, ਉਹ ਮੋਸਟਲੀ ਨਾਰਥ ਦੀਆਂ, ਚਾਹੇ ਉਹ ਪਾਕਿਸਤਾਨ 'ਚ ਰਹਿ ਗਏ, ਇੱਧਰ ਰਹਿ ਗਏ।
ਜੀ ਜੀ
ਤੁਸੀਂ ਦੱਸੋ ਸਾਊਥ ਦਾ ਕਿਹੜਾ ਕਿਹੜਾ ਪੇਅਰ ਹੈ ਜਿਹੜਾ ਇੰਨਾ ਮਸ਼ਹੂਰ ਹੈ?
ਇਹ ਤੇ ਹੈ, ਇਹ ਤੇ ਹੈ, ਇਹ ਤੇ ਹੈ।
ਹੈ ਕੋਈ? ਬੰਗਾਲ ਦਾ ਹੈ ਕੋਈ? ਸਾਰੇ ਆਪਣੇ ਹੀ ਹੈ। ਕੋਈ ਸ਼ਿੱਦਤ ਔਰ ਇਹ ਵਾਲਾ ਪਿਆਰ ਸਾਡੀ ਕਿਸਮਤ 'ਚ ਹੀ ਲਿਖਿਆ ਹੋਇਆ, ਸਾਡੀ ਰੀਜਨ 'ਚ ਹੀ ਲਿਖਿਆ ਹੋਇਆ। ਇਹ ਹੁੰਦਾ ਐਕਚੁਅਲੀ, ਦੀਵਾਨਗੀ ਆ ਜਾਂਦੀ ਹੈ ਬੰਦੇ ਪਿੱਛੇ। ਹੁਣ ਜਿਵੇਂ ਧੀਰਜ ਹੋਣਾਂ ਦਾ ਕੈਰੈਕਟਰ ਹੈ, ਬੜਾ ਇਨੋਸੈਂਟ ਕੈਰੈਕਟਰ ਹੈ। ਦਾ ਮੋਮੈਂਟ ਜਦੋਂ ਪਿਆਰ ਦੀ ਲਤ ਲੱਗਦੀ ਹੈ, ਉਹ ਚੇਂਜ ਹੋਣਾ ਸ਼ੁਰੂ ਹੋ ਜਾਂਦਾ ਹੈ ਆਹਿਸਤਾ ਆਹਿਸਤਾ ਆਹਿਸਤਾ, ਇੱਥੋਂ ਤੱਕ ਕਿ ਉਹ ਕਈ ਗਲਤ ਚੀਜ਼ਾਂ ਵੀ ਕਰਦਾ ਲਾਸਟ ਜਾ ਕੇ, ਜੋ ਵੀ ਹੈ ਨਾ, ਮੈਂ ਰਿਵੀਲ ਨਹੀਂ ਕਰੂੰਗਾ, ਕਿਉਂਕਿ ਉਹਦਾ ਜਿਹੜੀ ਤਾਰ ਜੁੜ ਗਈ ਸੀ ਨਾ, ਉਹਨੂੰ ਖਿੱਚੀ ਲੈ ਆਏ ਸੀ ਏਦਾਂ ਦਾ ਕਰਕੇ।
ਖਿੱਚ ਕੇ ਲੈ।
ਕਲਾਈਮੈਕਸ ਤੱਕ ਜਾਂਦਾ ਜਾਂਦਾ ਉਹ ਬੰਦਾ ਜਿਹੜਾ ਪਹਿਲਾਂ ਇੰਨਾ ਇਨੋਸੈਂਟ ਸੀਗਾ, ਕਲਾਈਮੈਕਸ ਤੱਕ ਜਾਂਦਾ ਜਾਂਦਾ ਉਹ ਬੰਦਾ ਪੂਰਾ ਚੇਂਜ ਹੋ ਗਿਆ। ਇਹ ਪਿਆਰ ਦੀ ਤਾਕਤ ਹੈ।
ਜਦੋਂ ਅਸੀਂ ਕੋਈ ਵੀ ਸੀਰੀਜ਼ ਦੇਖਦੇ ਆ ਨਾ, ਮੇਨਲੀ ਜੋ ਪੁਆਇੰਟ ਹੁੰਦਾ ਨਾ, ਐਪੀਸੋਡ ਖਤਮ ਹੁੰਦਾ ਤਾਂ ਇੱਥੇ ਖਤਮ ਹੋਵੇ ਕਿ ਅਗਲਾ ਐਪੀਸੋਡ ਆਪੇ ਸਾਡੇ ਕਲਿੱਕ ਹੋ ਜਾਏ, ਨੈਕਸਟ ਐਪੀਸੋਡ।
ਲਿੰਕ, ਹਾਂ।
ਸੋ ਜੋ ਤੁਹਾਡੇ ਦੋਨਾਂ ਕੋਲ ਇਹ ਆਈ ਸੀ ਸੀਰੀਜ਼, ਐਂਡ ਦੇਖੋ ਸੀਰੀਜ਼ ਆ ਜਾਂਦੀ ਹੈ, ਤੁਹਾਨੂੰ ਸ਼ਾਇਦ ਤੁਹਾਡਾ ਆਪਣਾ ਕਰੈਕਟਰ ਦੱਸਿਆ ਜਾਂਦਾ, ਇਹਨਾਂ ਨੂੰ ਆਪਣਾ। ਤੁਸੀਂ ਉਦੋਂ ਹੀ ਮਿਲੋਗੇ ਜੋ ਤੁਹਾਡੇ ਦੋਨਾਂ ਦਾ ਹੋਏਗਾ, ਰੋਲ ਹੋਏਗਾ, ਇਕੱਠੇ ਹੋਏਗਾ, ਨਹੀਂ ਤੇ ਨਹੀਂ ਮਿਲੋਗੇ। ਤੁਸੀਂ ਅਲੱਗ ਕਰ ਰਹੇ ਹੋ, ਤੁਸੀਂ ਅਲੱਗ ਪਰਫਾਰਮ ਕਰ ਰਹੇ ਹੋ, ਰਾਈਟ? ਕਿਤੇ ਨਾ ਕਿਤੇ ਇਹ ਚੀਜ਼ਾਂ ਹੁੰਦੀਆਂ। ਉਸ ਤੋਂ ਬਾਅਦ ਤੁਹਾਨੂੰ ਨਹੀਂ ਪਤਾ ਐਡੀਟਿੰਗ, ਮਿਊਜ਼ਿਕ ਕੀ ਪੈ ਰਿਹਾ ਹੈ। ਜਦੋਂ ਤੁਸੀਂ ਦੋਨਾਂ ਨੇ ਸੀਰੀਜ਼ ਦੇਖੀ ਜਾਂ ਰਿਸਪੌਂਸ ਦੇਖ ਰਹੇ ਹੋ, ਕਿ ਉਹ ਨੈਕਸਟ ਐਪੀਸੋਡ ਦੱਬ ਰਿਹਾ ਸੀ ਤੁਹਾਡੇ ਤੋਂ ਵੀ ਜਾਂ ਲੋਕਾਂ ਤੋਂ ਵੀ?
ਨਹੀਂ ਨਹੀਂ, ਬਹੁਤ ਮੈਨੂੰ ਮੈਸੇਜ ਵੀ ਆਏ ਆ। ਮੈਂ ਜਦੋਂ ਜਿੱਦਣ ਰਿਲੀਜ਼ ਹੋਈ ਆ, ਮੈਂ ਉਸੇ ਦਿਨ ਹੀ ਦੇਖੀ, ਤਾਂ ਮੇਰੇ ਘਰਦਿਆਂ ਨੇ ਵੀ ਦੇਖੀ, ਉਹਨਾਂ ਨੇ ਵੀ ਲਗਾਤਾਰ ਐਪੀਸੋਡ ਦੇਖੇ ਆ। ਤੇ ਉਹ ਜਿਵੇਂ ਕਹਿੰਦੇ ਵੀ ਸਾਰੇ ਜਣੇ ਬੈਠ ਕੇ ਜਾਂਦੇ ਹੁੰਦੇ ਰੋਟੀ ਛੱਡ ਕੇ, ਹਨਾ, ਤੇ ਉਹ ਸਾਰਿਆਂ ਨੂੰ, ਸਿਸਟਰ ਵੀ ਆਏ ਹੋਏ ਸੀ ਪਿੰਡੋਂ, ਤਾਂ ਉਹ ਵੀ ਕਹਿੰਦੇ ਵੀ ਚਲੋ ਹੁਣ ਪੂਰੀ ਦੇਖਦੇ ਆ। ਉਹ ਪੂਰੀ ਦੇਖ ਕੇ ਤੇ ਮੈਂ ਪੁੱਛਦਾ ਹੁੰਦਾ ਘਰਦਿਆਂ ਨੂੰ, ਜਦੋਂ ਵੀ ਮੇਰਾ ਕੰਮ ਆਉਂਦਾ ਨਾ, ਮੈਂ ਪਹਿਲਾਂ ਘਰਦਿਆਂ ਨੂੰ ਹੀ ਪੁੱਛਦਾ ਹੁੰਦਾ ਕਿ ਤੁਹਾਨੂੰ ਕੰਮ ਕਿਵੇਂ ਲੱਗਿਆ, ਕਿਉਂਕਿ ਉਹ ਮੈਨੂੰ ਲੱਗਦਾ ਕਿ ਜ਼ਿਆਦਾ ਬਿਹਤਰ ਦੱਸ ਪਾਉਂਦੇ ਆ ਕਿ ਤੂੰ ਇਹਦੇ ਵਿੱਚ ਥੋੜ੍ਹਾ ਜਿਹਾ ਢਿੱਲਾ ਰਹਿ ਗਿਆ ਜਾਂ ਇਹਦੇ ਵਿੱਚ ਤੂੰ ਅੱਛਾ ਕੀਤਾ। ਤਾਂ ਉਹਨਾਂ ਦਾ ਹੈਗਾ ਸੀ ਕਿ ਬਹੁਤ ਟਾਈਮ ਬਾਅਦ ਕੋਈ ਸਾਨੂੰ ਅਲੱਗ ਚੀਜ਼ ਪੰਜਾਬੀ 'ਚ ਦੇਖਣ ਨੂੰ ਮਿਲੀ। ਤਾਂ ਮੈਨੂੰ ਇਹ ਵਰਡ ਬੜਾ ਵਧੀਆ ਲੱਗਿਆ, ਕਿਉਂਕਿ ਜਦੋਂ ਤੁਹਾਡੇ ਘਰ ਦੇ ਤੁਹਾਡੇ ਕੰਮ ਨੂੰ ਐਪਰੀਸ਼ੀਏਟ ਕਰਦੇ ਆ ਨਾ, ਕਿਉਂਕਿ ਘਰ ਦੇ ਤੁਹਾਨੂੰ ਇੰਨਾ ਸੀਰੀਅਸ ਲੈਂਦੇ ਨਹੀਂ ਹੁੰਦੇ, ਚਾਹੇ ਤੁਸੀਂ ਕਿਤੇ ਵੀ ਪਹੁੰਚ ਜਾਓ, ਹੈ ਨਾ, ਵੀ ਇੰਨਾ ਸੀਰੀਅਸ ਨਹੀਂ।
ਉਹਨਾਂ ਦੇ ਬੱਚੇ ਆ ਨਾ।
ਜਦੋਂ ਉਹਨਾਂ ਨੂੰ ਤੁਹਾਡਾ ਕੰਮ ਵਧੀਆ ਲੱਗਦਾ ਤਾਂ ਮੈਨੂੰ ਐਂ ਲੱਗਦਾ ਕਿ ਉਹ ਚੀਜ਼ ਬਹੁਤ ਵੱਡੀ ਹੁੰਦੀ ਆ। ਤੇ ਮੇਰੇ ਲਈ ਇਹ ਬੜਾ ਇੰਪੋਰਟੈਂਟ ਹੁੰਦਾ ਹੈ ਕਿ ਜਿਹੜੀ ਟੀਮ ਨੇ ਚੀਜ਼ ਬਣਾਈ ਆ, ਉਹਨਾਂ ਨੇ ਜੋ ਸੋਚਿਆ ਸੀ ਕਿ ਉਹ ਚੀਜ਼ ਬਣ ਪਾਈ। ਇਹ ਚੀਜ਼ ਮੈਂ ਪਹਿਲਾਂ ਪੁੱਛਦਾ ਹੁੰਦਾ ਵੀ ਜਿਵੇਂ ਸਾਡੇ ਪ੍ਰੋਡਿਊਸਰ ਜਾਂ ਮੇਕਰ ਜੱਸੀ ਵੀਰਾ, ਵੀ ਵੀਰੇ ਤੁਸੀਂ ਜੋ ਸੋਚਿਆ ਸੀ ਆਪਾਂ ਉਸ ਚੀਜ਼ ਨੂੰ ਟੱਚ ਕਰ ਪਾਏ ਜਾਂ ਆਪਾਂ ਕਿਤੇ ਪਿੱਛੇ ਰਹਿ ਗਏ? ਤਾਂ ਮੈਨੂੰ ਲੱਗਦਾ ਕਿ ਸਾਰਿਆਂ ਦਾ ਹੀ ਬਹੁਤ ਗੁੱਡ ਰਿਸਪੌਂਸ ਸੀ ਔਰ ਮੈਨੂੰ ਕਈ ਮੈਸੇਜ ਆ ਰਹੇ ਸੀ ਕਿ ਅਸੀਂ ਦੂਸਰੀ ਵਾਰੀ ਦੇਖਣੀ ਸ਼ੁਰੂ ਕੀਤੀ ਆ। ਹਾਂ, ਔਰ ਇਮੋਸ਼ਨਲੀ ਮੈਨੂੰ ਕੱਲ੍ਹ ਪਰਸੋਂ ਦੋ ਤਿੰਨ ਫੋਟੋਜ਼ ਆਈਆਂ ਔਰ ਇੱਕ ਮੁੰਡੇ ਨੇ ਹੰਝੂ ਦੀ ਨਾ ਇਦਾਂ ਫੋਟੋ ਕਰਕੇ ਤੇ ਉਹ ਮੈਨੂੰ ਭੇਜੀ ਕਿ ਯਾਰ ਤੂੰ ਰਵਾ ਤਾ ਯਾਰ, ਹੈ ਨਾ।
ਚਲੋ।
ਤਾਂ ਬਹੁਤ ਮਤਲਬ ਅੱਛੇ ਅੱਛੇ ਮੈਸੇਜ ਆ ਰਹੇ ਔਰ ਮੈਂ ਆਡੀਅੰਸ the thank you ਕਰ ਰਿਹਾ ਕਿ ਉਹਨਾਂ ਨੇ।
ਧੀਰਜ ਇੰਨੇ ਸਵੀਟ ਹੈ, ਮੈਂ ਹਮੇਸ਼ਾ ਕਹਿੰਦੀ ਹਾਂ ਜਦੋਂ ਵੀ ਮਿਲਦੀ ਹਾਂ, ਲੇਕਿਨ ਇਹ ਜਿਹੜੇ ਕਰੈਕਟਰ ਹੈ ਕੁਝ ਅਲੱਗ ਹੀ ਟਾਈਪ ਦੇ ਕਰਦੇ ਨੇ। ਇਹ ਕੋਈ ਵਰਕਸ਼ਾਪ ਲਗਾ
ਔਰ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦੱਸਦਾ, ਭਾਜੀ ਵੀ ਬਹੁਤ ਸਵੀਟ ਨੇ, ਇਹਨਾਂ ਨੂੰ ਨੈਗੇਟਿਵ ਕਰੈਕਟਰ ਮਿਲੇ ਹੋਏ। ਔਰ ਮੈਂ ਸੱਚੀ ਉਸ ਦਿਨ ਪੰਗੂ ਤੇ ਅਸੀਂ ਗੱਲ ਕਰ ਰਹੇ ਸੀ, ਮੈਂ ਪੰਗੂ ਨਾਲ ਗੱਲ ਕਰ ਰਿਹਾ, ਮੈਂ ਕਿਹਾ ਭਾਜੀ ਨੂੰ ਨਾ ਆਪਾਂ ਕਿਸੇ ਫਿਲਮ 'ਚ, ਮੈਂ ਕਿਹਾ ਵੀ ਉਹ ਸਵੀਟਨੈਸ ਜਿਹੜੀ ਭਾਜੀ ਦੀ ਹੈਗੀ ਆ ਰੀਅਲ ਲਾਈਫ ਦੀ, ਉਹਨੂੰ ਸ਼ੂਟ ਕਰ।
ਤੁਸੀਂ ਵੇਟ ਕਰ ਰਹੇ ਹੋ?
ਹਾਂ।
ਹਾਂ, ਮੈਂ ਕਰ ਰਿਹਾ। ਮੈਨੂੰ ਕੋਈ ਰੀਸੈਂਟਲੀ ਕੋਈ ਪੁੱਛ ਰਿਹਾ ਸੀ ਕਿੱਦਾਂ ਕੀ ਕਰਨਾ। I am very emotional, I am very naughty.
Naughty, ਅੱਛਾ।
ਔਰ ਕਿਉਂਕਿ ਮੈਂ ਹੁਣ ਇੰਨਾ ਐਕਸਪੀਰੀਅੰਸ ਹੋ ਗਿਆ, ਮੈਂ ਸਵਿਚ ਔਨ ਸਵਿਚ ਆਫ ਕਰਦਾ ਆਪਣੇ ਆਪ ਨੂੰ।
ਓਕੇ।
ਕਰੈਕਟਰ ਤੇ ਪਹਿਲਾਂ ਬਹੁਤ ਕੰਮ ਕਰਦਾ ਮੈਂ, ਤੁਰਦਾ ਫਿਰਦਾ, ਨਹਾਉਂਦਾ, ਸਭ ਕੁਝ ਕਰਦਾ। ਜਦੋਂ ਸੈੱਟ ਤੇ ਆ ਕੇ ਅਗਰ ਮੈਂ ਇੱਥੇ ਬਹੁਤ ਖਤਰਨਾਕ ਕਰੈਕਟਰ, ਮਤਲਬ ਡਾਇਲੌਗ ਬੋਲਣੇ ਆ, ਕੱਟ ਹੁਆ, ਪਿੱਛੇ ਜਾ ਕੇ ਮੈਂ ਦੰਦ ਕੱਢ ਰਿਹਾ ਹੁੰਦਾ, ਖੜਾ ਹੁੰਦਾ।
ਉਹ ਚੱਲਦੇ ਸੀਨ ਵਿੱਚ ਵੀ ਜਦੋਂ
ਕੀ ਇਹ ਮੈਂਟਲੀ ਡਿਸਟਰਬ ਨਹੀਂ ਕਰਦਾ?
ਸਵਿਚ। ਹਾਂ, ਉਹ ਨਹੀਂ,
ਨਹੀਂ ਕਰਦਾ?
ਜਿਹੜਾ ਹੁਣ ਮੈਂ ਕੈਰੈਕਟਰ 'ਚ ਕੇਹਰ ਸਿੰਘ ਦਾ ਜੋ ਵੀ ਕਰ ਰਿਹਾ,
ਕੰਮ ਕਰਦੇ ਕਰਦੇ। ਜੀ ਜੀ।
ਹਾਂ।
ਉਹ ਮੇਰੇ ਕਰੈਕਟਰ 'ਚ ਮੈਂ ਉਹਨੂੰ ਕਰੈਕਟਰ ਤੇ ਕੰਮ ਕਰਕੇ ਉਹ ਅੰਦਰ ਰੱਖ ਲਿਆ ਨਾ, ਉਹਨੂੰ ਮੈਂ ਆਫ ਕਰ ਦਿੰਦਾ ਕੈਮਰੇ ਤੋਂ, ਜਿੱਦਾਂ ਉਹਨਾਂ ਔਨ ਕਰ ਲੈਣਾ।
ਥੋੜੀ ਦਾ ਔਨ ਕਰ।
ਇਹਦੇ ਲਈ ਟਾਈਮ ਲੱਗਦਾ, ਪਹਿਲਾਂ ਐਕਸਪੀਰੀਅੰਸ ਵੀ ਚਾਹੀਦਾ ਹੁੰਦਾ। ਤੋ ਇਹ
ਕਿਹੜਾ ਵੇਟ ਕਰ ਰਹੇ ਹੋ ਕਰੈਕਟਰ ਦਾ, ਕਿਸ ਤਰ੍ਹਾਂ ਦਾ?
ਮੈਂ ਇਮੋਸ਼ਨ ਦਾ ਜ਼ਿਆਦਾ ਵੇਟ ਕਰ ਰਿਹਾ,
ਇਮੋਸ਼ਨਲ, ਹਾਂ, ਅਸੀਂ ਮਤਲਬ ਡਿਸਕਸ ਕਰ
ਓਕੇ।
ਮਤਲਬ ਮੈਂ ਕੁਝ ਕੀਤੇ ਕਰੈਕਟਰ ਇਦਾਂ ਦਾ।
ਰਹੇ ਸੀ।
ਮੈਂ ਇੱਕ ਯੂਕੇ ਕਰਕੇ ਆਇਆ ਸੀ ਮਨਕੀਰਤ ਨਾਲ, ਤੇ ਉੱਥੇ ਮੈਂ ਕੋਈ ਸੀਨ ਸੀ, ਉਹ ਕਹਿੰਦਾ ਇਹ ਗਰੀਸ ਨੇ, ਮੈਂ ਕਿਹਾ ਨਾ, ਨੌ ਅੰਗਰੇਜ਼ ਕੈਮਰਾਮੈਨ ਸੀ, 9-10 ਦੇ ਟੇਕ ਲੈ ਗਿਆ ਬੜਾ, ਮੈਂ ਰੀਅਲ ਰੋਇਆ, ਮੈਨੂੰ ਕਰਕੇ ਬਹੁਤ ਮਜ਼ਾ ਆਇਆ।
ਜੀ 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 ਜੀ
ਹੂੰ
ਉਸ ਤੋਂ ਬਾਅਦ ਰੀਸੈਂਟਲੀ ਇੱਕ ਮੈਂ ਹੋਰ ਨੂਰ ਵਾਲੀ ਕੀਤੀ, ਉਹਦੇ 'ਚ ਮੈਂ ਇੱਕ ਫਾਦਰ ਤੇ ਡਾਟਰ ਦਾ ਇੱਕ ਰਿਲੇਸ਼ਨ ਹੈ ਦਿਖਾਇਆ,
ਜੀ ਜੀ ਜੀ।
ਹੂੰ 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 ਹੂੰ
ਪੋਜ਼ਿਟਿਵ ਕਰੈਕਟਰ ਹੈ। ਉਹਦੇ ਵੀ ਇੱਕ ਮੂਮੈਂਟ ਤੇ ਜਾ ਕੇ ਮੈਂ ਕਾਫੀ ਰੋਇਆ ਨੈਚੁਰਲ ਬੈਠ ਕੇ ਮਾੜਾ, ਕਿਉਂਕਿ ਇਮੋਸ਼ਨ ਵੈਸੇ ਤਾਂ ਸਾਰਿਆਂ 'ਚ ਹੀ ਹੁੰਦੇ ਨੇ, ਸਾਨੂੰ ਉੱਦਾਂ ਦੇ ਇਮੋਸ਼ਨ ਕੱਢਣ ਦਾ ਮੌਕਾ ਨਹੀਂ ਮਿਲਦਾ।
ਹੂੰ
ਮੌਕਾ ਨਹੀਂ।
ਓਕੇ, ਰਾਈਟ, ਓਕੇ। ਪਹਿਲੇ ਮੈਂ ਇਹਨਾਂ ਨੂੰ ਜਦੋਂ ਇੱਕ ਵਾਰੀ ਪੁੱਛਿਆ ਸੀ ਕਿ ਜਗਜੀਤ ਤੁਹਾਡੇ ਮਤਲਬ ਜੋ ਦੋਸਤ ਨੇ, ਯਾਰ ਨੇ, ਲੇਕਿਨ ਉਹ ਅੱਜ ਅਸੀਂ ਜੋ ਲਾਸਟ ਮੈਂ ਉਹਨਾਂ ਦੀ ਮੂਵੀ ਦੇਖੀ ਜੌਨ ਅਬਰਾਹਮ ਨਾਲ, ਤੇ ਉਹ ਬਹੁਤ ਜ਼ਿਆਦਾ ਹੈ ਨਾ ਤਰੱਕੀ ਕਰ ਰਹੇ ਨੇ ਦਿਨ ਪ੍ਰਤੀ ਦਿਨ।
ਜੀ ਜੀ ਜੀ, ਦਾ ਡਿਪਲੋਮੇਟ। ਹਾਂ, ਜੀ ਜੀ ਜੀ
ਸੋ ਜਦੋਂ ਤੁਸੀਂ ਗੱਲਬਾਤ ਕਰਦੇ ਹੋ ਇੱਕ ਦੂਜੇ ਨਾਲ ਅਬਾਊਟ that film, ਮਤਲਬ ਸੀਰੀਜ਼ ਜਿਹੜੀ ਤੁਸੀਂ ਹੁਣੇ ਕੀਤੀ ਜਾਂ ਪਿਛਲੀ ਜਿਹੜੀ ਫਿਲਮਾਂ ਕਰਦੇ ਆਏ ਹੋ, ਅੱਗੇ ਪ੍ਰੋਜੈਕਟ ਹੈ, ਕਿੱਦਾਂ ਗੱਲਬਾਤ ਹੁੰਦੀ ਹੈ ਐਜ਼ ਅ ਦੋਸਤ, ਐਜ਼ ਅ ਐਕਟਰਸ?
ਜੀ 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 ਜੀ। ਬਹੁਤ, ਅਸੀਂ ਤਾਂ ਬਹੁਤ ਕ੍ਰੀਏਟਿਵ। ਇੱਕ ਜਦੋਂ ਕੋਈ ਚੀਜ਼ ਆਉਂਦੀ ਹੈ ਨਾ, ਤਾਂ ਆਪਾਂ ਨੂੰ ਬਹੁਤ ਮਤਲਬ ਆਡੀਅੰਸ ਐਪਰੀਸ਼ੀਏਟ ਕਰਦੀ ਆ, ਬਟ ਜਿਹੜੇ ਮੇਰੇ ਦੋਸਤ ਹੈਗੇ ਆ, ਅਸੀਂ ਬਹੁਤ ਮਤਲਬ ਉਹ ਡਿਸਕਸ ਕਰਦੇ ਆ ਵੀ ਇਸ ਵਾਰੀ ਅਸੀਂ ਜਿਹੜੀ ਮੂਵਮੈਂਟਸ ਮਤਲਬ ਸਕਿਪ ਕਰ ਗਏ ਜਾਂ ਇਸ ਚੀਜ਼ ਤੋਂ ਇੱਥੋਂ ਹਾਂ ਹੋਰ ਬਿਹਤਰ ਹੋ ਸਕਦਾ ਸੀ।
ਕੀਤੀ ਓਕੇ, ਗਲਤੀਆਂ,
ਤੇ ਮੈਨੂੰ ਲੱਗਦਾ ਕਿ ਉਹ ਸਪੇਸ ਹੋਣੀ ਬਹੁਤ ਜ਼ਰੂਰੀ ਆ।
ਕੀ ਬਾਤ ਹੈ।
ਔਰ ਮੈਂ ਹੁਣ ਵੀ ਇੰਟਰਵਿਊ ਤੋਂ ਪਹਿਲਾਂ ਜਗਜੀਤ ਘੁੰਮਣ ਗਿਆ ਹੋਇਆ ਸੀ ਪੂਰਾ ਇੰਡੀਆ ਟੂਰ, ਤੇ ਉਹ ਰਾਤ ਪਹੁੰਚਿਆ ਤੇ ਮੈਂ ਹੁਣੇ ਮਿਲ ਕੇ ਵੀ ਅਸੀਂ ਭੋਲੇ 2 ਤੇ ਡਿਸਕਸ਼ਨ ਜੀ ਚੱਲ ਰਹੀ ਸੀ ਵੀ ਓਏ ਭੋਲੇ 2 ਤੇ, ਤਾਂ ਉਹ ਸਾਰੀਆਂ ਚੀਜ਼ਾਂ ਫਿਰ ਅਸੀਂ ਜਿਹੜੇ ਪਿਛਲੇ ਕੰਮ ਤੋਂ ਅਸੀਂ ਕੁਝ ਨੋਟਸ ਤਿਆਰ ਕਰਦੇ ਹਾਂ, ਜਿਹੜੇ ਸਾਨੂੰ ਹੁੰਦਾ ਕਿ ਅਗਲੇ ਕੰਮ ਤੇ, ਜਾਂ ਜਿਵੇਂ ਡਿਪਲੋਮੈਟ ਉਹਨੇ ਕੀਤੀ ਹੈ ਤਾਂ ਮੈਂ ਉਹਨੂੰ ਪੁੱਛਦਾ ਸੀ ਕਿ ਉੱਥੋਂ ਦਾ ਕਿਵੇਂ ਐਕਸਪੀਰੀਅੰਸ ਰਿਹਾ, ਜਿਵੇਂ ਮੈਂ bollywood 'ਚ ਅਜੇ ਕੰਮ ਨਹੀਂ ਕੀਤਾ ਤਾਂ ਉਹ ਕਿਵੇਂ ਕੰਮ ਕਰਦੇ ਆ, ਕਿਵੇਂ ਸੋਚਦੇ ਆ, ਉਹ ਚੀਜ਼ਾਂ ਅਸੀਂ ਪਹਿਲਾਂ ਹੀ ਡਿਸਕਸ ਕਰਦੇ ਹਾਂ ਕਿ ਉਹਨਾਂ ਦਾ ਕੀ ਕੰਮ ਕਰਨ ਦਾ ਤਰੀਕਾ ਹੁੰਦਾ।
ਓਕੇ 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 ਓਕੇ। ਹੂੰ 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 ਹੂੰ।
ਸੋ ਸਾਰੀਆਂ ਚੀਜ਼ਾਂ ਡਿਸਕਸ ਕਰਦੇ
ਅੱਜ ਦੇ ਟਾਈਮ 'ਚ ਨਾ ਜਦੋਂ ਐਕਟਰ ਇੱਕ ਬਹੁਤ ਵਧੀਆ ਮੁਕਾਮ ਤੇ ਪਹੁੰਚ ਜਾਂਦੇ, ਉਦੋਂ ਇਹ ਸੋਚਣਾ ਸ਼ੁਰੂ ਕਰ ਦਿੰਦੇ, ਫੋਰ ਐਗਜ਼ਾਮਪਲ ਮੈਂ ਕਪਿਲ ਸ਼ਰਮਾ ਦਾ ਐਗਜ਼ਾਮਪਲ ਲੈ ਸਕਦੀ ਕਿ ਮੈਂ ਫਿਲਮ ਪ੍ਰੋਡਿਊਸ ਕਰ ਦਿੰਨਾ ਜਾਂ ਡਾਇਰੈਕਟ ਕਰ ਦਿੰਨਾ, ਚੱਲ ਪਊਗੀ, ਮੈਂ ਪੈਸੇ ਲਾ ਦਿੰਨਾ, ਲੇਕਿਨ ਇਦਾਂ ਦੇ ਬੜੇ ਸਾਰੇ ਕੇਸਸ ਹੈ ਕਿ ਡਾਊਨ ਵੀ ਆਂਦਾ ਉਹਨਾਂ ਨੂੰ।
ਹਾਂ। ਜੀ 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 ਜੀ
ਪ੍ਰੋਡਿਊਸਰ ਨੂੰ ਪ੍ਰੋਡਿਊਸਰ ਦਾ ਕੰਮ ਪਤਾ ਹੁੰਦਾ, ਡਾਇਰੈਕਟਰ ਨੂੰ ਡਾਇਰੈਕਟਰ ਦਾ ਕੰਮ ਪਤਾ ਹੁੰਦਾ। ਜਦੋਂ ਅਸੀਂ ਉਹਨਾਂ ਚੀਜ਼ਾਂ 'ਚ ਵੜਨਾ ਸ਼ੁਰੂ ਕਰ ਦਿੰਦੇ ਤੇ ਡਾਊਨਫਾਲ ਆ ਜਾਂਦੀ। What do you think ਕਿ ਅਸੀਂ
ਬਿਲਕੁਲ ਸਹੀ ਗੱਲ ਕਹੀ ਹੈ। ਮੈਂ ਇੱਥੇ ਵੀ ਕਹਿੰਦਾ ਹੁੰਦਾ ਕਿ ਜਿਹੜਾ ਕੰਮ ਤੁਹਾਨੂੰ ਆਉਂਦਾ ਹੈ
ਜੀ ਜੀ,
ਹੂੰ ਹੂੰ
ਤੁਸੀਂ ਉਹ ਕਰੋ, ਜੇ ਦੂਜਾ ਕੋਈ ਕਰਨਾ ਵੀ ਹੈ ਪਹਿਲਾਂ ਉਹਦੇ ਬਾਰੇ ਜਾਣੋ, ਸਿੱਖੋ।
ਉਹਦੇ ਬਾਰੇ ਜਾਣੋ। ਜੀ ਜੀ।
ਹੂੰ
ਕੱਲ੍ਹ ਅਗਰ ਕੋਈ ਸਮਾਨ ਵੀ ਵੇਚਣਾ ਹੈ ਤਾਂ ਉਹਦੀ ਮਾਰਕੀਟਿੰਗ ਕਰਦੇ ਆ, ਪਹਿਲਾਂ ਪੁੱਛ ਕੇ ਆਉਂਦੇ ਆ ਵਿਕੂਗਾ ਕਿੱਥੇ, ਕਿੰਨੇ ਦਾ ਵਿਕੂਗਾ, ਕੀ ਹੈ, ਸਾਡੀ ਕਾਸਟ ਕੀ ਪੈ ਰਹੀ ਹੈ।
ਰਾਈਟ।
ਸੇਮ ਸਾਡੀ ਲਾਈਨ 'ਚ ਵੀ ਹੈ, ਜਿਹਨੂੰ ਡਾਇਰੈਕਸ਼ਨ ਆਉਂਦੀ ਹੈ, ਉਹ ਡਾਇਰੈਕਸ਼ਨ ਨੂੰ ਪਤਾ ਨਹੀਂ ਕਿੰਨੀ ਦੇਰ ਤੋਂ ਸ਼ਿੱਦਤ ਨਾਲ ਉਹਦੇ ਬਾਰੇ ਸੋਚ ਰਿਹਾ, ਕਰ ਰਿਹਾ। ਅਸੀਂ ਐਕਟਿੰਗ ਲਈ, ਅਸੀਂ ਜਦੋਂ ਫਿਲਮਾਂ ਦੇਖਦੇ ਹਾਂ, ਅਸੀਂ ਐਕਟਰਾਂ ਨੂੰ ਦੇਖਦੇ ਹਾਂ ਬੈਠ ਕੇ, ਮੇਕਿੰਗ ਪਤਾ ਸਾਨੂੰ ਦੇਖਣੀ ਚਾਹੀਦੀ ਹੈ ਕਿ ਹਾਂ, ਆਹ ਬੰਦੇ ਨੇ ਇਦਾਂ ਦਾ ਕੀਤਾ ਜਾਂ ਕੱਲ ਮੈਂ ਇਦਾਂ ਦਾ ਕੰਮ ਕੀਤਾ, ਇਹ ਮੈਨੂੰ ਦੱਸ ਸਕਦਾ, ਇਹਨੇ ਕਿੱਦਾਂ ਦਾ ਕੀਤਾ, ਮੈਂ ਇਹਨੂੰ ਦੱਸ ਸਕਦਾ, ਰਾਈਟ? ਉਹ ਤਾਂ ਚਲੋ ਇੱਕ ਫੀਡਬੈਕ ਹੁੰਦੀ ਹੈ, ਪਰ ਉਹ ਜਦੋਂ ਆਪਾਂ ਇੱਕ ਚੀਜ਼ ਨੂੰ ਬਹੁਤ ਈਜ਼ੀਲੀ ਲੈ ਲੈਂਦੇ ਹਾਂ ਨਾ ਕਿ ਯਾਰ ਕਰਨਾ ਕੀ ਹੈ, ਕੈਮਰੇ ਸਾਹਮਣੇ ਜਾ ਕੇ ਚਾਰ ਡਾਇਲੌਗ ਬੋਲਨੇ ਆ, ਤੇ ਫਿਰ ਜਦੋਂ ਥੋੜੀ ਅਪਰੋਚ ਗਲਤ ਹੋ ਜਾਂਦੀ ਹੈ ਨਾ, ਫਿਰ ਚੀਜ਼ਾਂ ਨੈਗੇਟਿਵ।
ਕਿਉਂਕਿ ਕਿਉਂਕਿ ਮੈਨੂੰ ਇਹ ਲੱਗਦਾ ਜੀ, ਜਿਹੜੀ ਫਿਲਮ ਮੇਕਿੰਗ ਹੈਗੀ ਆ ਨਾ ਜੀ, ਇਹਦੇ ਵਿੱਚ ਬਿਜ਼ਨਸ ਪਲੱਸ ਸੋਲ ਆ।
ਓਕੇ।
ਕਿਉਂਕਿ ਕੁਝ ਹੋਰ ਬਿਜ਼ਨਸ ਹੁੰਦੇ ਆ ਜਿਹਦੇ ਵਿੱਚ ਸਿਰਫ ਬਿਜ਼ਨਸ ਹੁੰਦਾ, ਬਟ ਫਿਲਮ ਲਾਈਨ ਇੱਕ ਇਹੋ ਜਿਹੀ ਚੀਜ਼ ਆ ਜਿਹਦੇ ਵਿੱਚ ਸੋਲ ਬਹੁਤ ਇੰਪੋਰਟੈਂਟ ਆ, ਬਿਜ਼ਨਸ ਪਲੱਸ ਸੋਲ, ਕਿ ਜੇ ਸੋਲ ਮਿਸਿੰਗ ਆ ਕਿਸੇ ਵੀ ਪ੍ਰੋਜੈਕਟ ਦੀ ਤਾਂ ਉਹ ਤੁਹਾਨੂੰ ਮਿਸਿੰਗ ਲੱਗੂਗਾ, ਕਿਉਂਕਿ ਜਿਹੜਾ ਬਿਜ਼ਨਸ ਆ ਉਹ ਸੋਲ ਨਾਲ ਕਨੈਕਟ ਹੈਗਾ। ਔਰ ਮੈਨੂੰ ਇਹ ਲੱਗਦਾ ਕਿ ਜਿੰਨੇ ਵੀ ਡਿਪਾਰਟਮੈਂਟ ਹੁੰਦੇ ਆ, ਸਾਰਿਆਂ ਦਾ ਆਪਦਾ ਇੱਕ ਕੰਮ ਹੁੰਦਾ, ਸਾਰਿਆਂ ਦਾ ਇੱਕ ਚੈਨਲ, ਮਤਲਬ ਇੱਕ ਤਾਰ ਜੁੜੀ ਹੁੰਦੀ ਆ ਜੀ। ਸਾਡੇ ਇੱਥੇ ਕੀ ਆ ਕਿ ਜਿਹੜੇ ਪ੍ਰੋਡਿਊਸਰਸ ਹੈਗੇ ਆ, ਉਹ ਮੇਕਰਸ ਬਹੁਤ ਘੱਟ ਨੇ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜੇ ਕਿਸੇ ਨੇ ਪੈਸਾ ਵੀ ਲਾਉਣਾ ਹੈ, ਉਹਨੂੰ ਫਿਲਮ ਮੇਕਿੰਗ ਦਾ ਪਤਾ ਹੋਣਾ ਔਰ ਕਿਉਂਕਿ ਜਦੋਂ ਫਿਲਮ ਦਾ ਮੈਥ ਵਿਗੜਦਾ ਨਾ, ਫਿਰ ਚਾਹੇ ਬਿਹਤਰੀਨ ਫਿਲਮ ਹੋਏ, ਉਹ ਉਹਦਾ ਮੈਥ ਪੂਰਾ ਨਹੀਂ ਕਰ ਸਕਦਾ।
ਪਤਾ ਹੋਣਾ ਚਾਹੀਦਾ।
ਇਸ ਕਰਕੇ ਮੈਥ ਨਹੀਂ ਵਿਗੜਨਾ ਚਾਹੀਦਾ। ਔਰ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਤੁਸੀਂ ਉਸ ਚੀਜ਼ ਨੂੰ ਸਿੱਖੋ, ਫਿਰ ਉਹਦੇ ਵਿੱਚ ਇਨਵੋਲਵ ਹੋਵੋ।
chaupal ਚ ਫਿਲਮ ਇਹ ਸੀਰੀਜ਼ ਆ ਰਹੀ ਹੈ, OTT platform ਤੇ ਆ ਰਹੀ ਹੈ। ਸੋ ਅੱਜ ਦੇ ਟਾਈਮ 'ਚ ਜੋ ਕਰੋਨਾ ਤੋਂ ਬਾਅਦ ਇਹ ਚੇਂਜ ਆ ਗਿਆ ਕਿ ਥੀਏਟਰਸ ਦੇ ਵਿੱਚ ਘੱਟ ਜਾਣ ਲੱਗ ਪਈ ਹੈ, ਸਿਲਵਰ ਸਕਰੀਨ ਤੇ ਘੱਟ ਆਉਣ ਲੱਗ ਪਈ ਹੈ, ਲੇਕਿਨ ਜੇ ਆਂਦੀ ਵੀ ਹੈ, ਪਹਿਲੇ OTT platform ਤੇ ਵਿਕ ਜਾਂਦੀ ਹੈ, ਉਸ ਤੋਂ ਬਾਅਦ ਹੀ ਥੀਏਟਰ ਦੇ ਵਿੱਚ ਕੱਢਿਆ। ਕਿਤੇ ਨਾ ਕਿਤੇ ਪ੍ਰੋਡਿਊਸਰ ਆਪਣਾ ਜਿਹੜਾ ਹੈ
ਉਹ ਸਿਕਿਉਰ ਕਰਦਾ ਆਪਣਾ, ਉਹ ਜ਼ਰੂਰੀ ਵੀ ਹੈ।
ਜੀ ਜੀ।
ਤੇ ਤੁਹਾਨੂੰ ਲੱਗਦਾ chaupal ਜੋ ਪੰਜਾਬੀ ਪਲੇਟਫਾਰਮ ਹੈ ਕਿ ਉਹ ਇਦਾਂ ਦੀ ਸੀਰੀਜ਼ ਜਿਹੜੀ ਬਹੁਤ ਹੀ ਧਮਾਕੇਦਾਰ ਹੈ, ਉਹਨੂੰ ਹਿੰਦੀ, ਉਹਨੂੰ ਬੰਗਾਲੀ, ਉਹਨੂੰ ਸਾਊਥ, ਇਦਾਂ ਦੀ ਭਾਸ਼ਾ 'ਚ ਵੀ ਕੱਢਣੀ ਸ਼ੁਰੂ ਕਰਨੀ ਚਾਹੀਦੀ, because ਉੱਥੇ ਤੱਕ ਵੀ ਸਾਡੀ
ਹੋ ਸਕਦਾ, ਹੋਈ ਜਾਏ, ਕਰਨੀ ਕਿਉਂ ਚਾਹੀਦੀ ਹੈ।
ਕਿਉਂਕਿ ਕੁਝ ਜਿਵੇਂ ਭੋਜਪੁਰੀ ਸ਼ਾਇਦ ਕੰਟੈਂਟ ਵੀ ਆਉਣ ਲੱਗ ਗਿਆ, ਔਰ ਸਾਡੇ ਪ੍ਰੋਡਿਊਸਰ ਸਰ ਵੀ ਇਸ ਵੈਬ ਸੀਰੀਜ਼ ਨੂੰ ਵੀ ਅਸੀਂ ਸੋਚ ਰਹੇ ਹਾਂ ਕਿ ਅਸੀਂ ਹੋਰ ਲੈਂਗੁਏਜ ਦੇ ਵਿੱਚ ਡੱਬ ਕਰੀਏ, ਤਾਂ ਜੋ ਕਿਸੇ ਹੋਰ ਸਟੇਟ ਵਿੱਚ ਵੀ ਜਦੋਂ ਤੁਸੀਂ ਰਿਲੀਜ਼ ਕਰਦੇ ਹੋ ਤਾਂ ਇੱਕ ਕਨੈਕਸ਼ਨ ਬਣਦਾ।
Response ਤੇ ਹੈ।
ਕਿਉਂਕਿ ਇਹ ਜਦੋਂ ਤੁਸੀਂ ਵੈਬ ਸੀਰੀਜ਼ ਦੇਖੋਗੇ ਨਾ, ਇਹ ਤੁਹਾਨੂੰ ਦੇਖਦੇ ਹੋਏ ਐ ਨਹੀਂ ਲੱਗੂਗਾ ਕਿ ਕਿਸੇ ਇੱਕ ਸਟੇਟ ਦੀ ਕਹਾਣੀ ਆ। ਤੁਹਾਨੂੰ ਇਹ ਜਿੱਥੇ ਵੀ ਲੈਂਗੁਏਜ 'ਚ ਡੱਬ ਹੋ ਜੂਗੀ, ਇਹ ਤੁਹਾਨੂੰ ਉੱਥੋਂ ਦੀ ਕਹਾਣੀ ਲੱਗਣ ਲੱਗ
ਹਾਂ, ਇਹਦਾ ਸਬਜੈਕਟ ਜਿਹੜਾ ਉਹ ਯੂਨੀਵਰਸਲ ਯੂਨੀਵਰਸਲ।
ਯੂਨੀਵਰਸਲ।
ਕੁਝ ਸਬਜੈਕਟ ਹੁੰਦੇ ਜਿਵੇਂ ਪਿੰਡ ਦਾ ਉੱਥੋਂ ਦੀ ਕਹਾਣੀ, ਇਹ ਜਦੋਂ ਡੱਬ ਹੋ ਕੇ ਉਹ ਲੈਂਗੁਏਜ ਆ ਜੂਗੀ ਤੇ ਕਰੈਕਟਰ ਉਦਾਂ ਦੇ ਲੱਗਣੇ ਸ਼ੁਰੂ ਹੋ ਜਾਣਗੇ।
ਵਿੱਚ ਜੇ ਤੁਸੀਂ ਡੱਬ ਕਰੋਗੇ ਤਾਂ ਇਹ ਉੱਥੋਂ ਦੀ
ਉੱਦਾਂ ਦੀ ਲੱਗੇਗੀ।
ਹਾਂ।
ਓਕੇ, ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ, ਅਗਰ ਇੱਕ ਚੀਜ਼ ਇਦਾਂ ਦੀ ਐਜ਼ ਅ ਆਡੀਅੰਸ ਤੁਸੀਂ ਇਸ ਸੀਰੀਜ਼ ਤੋਂ ਕੱਢਣੀ ਹੋਵੇ ਕਿ ਇਹ 'ਚ ਹੋਰ ਬੈਟਰ ਹੋ ਸਕਦਾ ਸੀ, ਉਹ ਕਿਹੜੀ ਹੋਏਗੀ?
ਤੁਸੀਂ ਮਰਵਾਓਗੇ ਮੈਨੂੰ। ਮੈਂ ਸਵੇਰੇ ਕਿੱਥੇ ਜੱਸੀ, ਸਵੇਰੇ ਮੈਂ ਅੱਧਾ ਪੌਣਾ ਘੰਟਾ ਜੱਸੀ ਨਾਲ ਕਰੇ ਕੀਤੀ ਇਹ ਗੱਲ ਹੈ, ਕਿਉਂਕਿ ਜਦੋਂ ਅਸੀਂ ਦੇਖ ਇਹ ਚੀਜ਼ ਜਿਹੜੀ ਹੁੰਦੀ ਹੈ ਨਾ, ਜਦੋਂ ਅਸੀਂ ਐਕਟਰ ਹੈਗੇ ਮੈਂ ਸਵੇਰੇ ਦੱਸਦੀ ਹਾਂ ਜੱਸੀ ਨੂੰ।
ਮੈਂ ਦੱਸਾਂ, ਮੈਂ ਤੁਹਾਨੂੰ ਦੱਸਦਾ as audience,
ਅੱਛਾ, ਦੱਸਤੀ।
ਉਹ ਚੀਜ਼ਾਂ ਮੈਨੂੰ ਲੱਗਦੀਆਂ, ਪਰ ਅਸੀਂ ਪਬਲਿਕਲੀ ਦੱਸਾਂਗੇ, ਲੋਕਾਂ ਨੇ ਹਜੇ ਦੇਖਣਾ ਹੈ।
ਅੱਛਾ, ਠੀਕ।
ਨਹੀਂ, ਮੈਂ ਪਬਲਿਕਲੀ ਵੀ ਦੱਸ ਸਕਦਾ।
ਹਾਂ।
ਅੱਛਾ।
ਠੀਕ ਹੈ।
ਮੈਂ ਇਹ ਦੱਸਣਾ ਚਾਹੁੰਦਾ ਕਿ ਇਹਦੇ ਦੋ ਐਪੀਸੋਡ ਹੋਰ ਹੋਣੇ ਚਾਹੀਦੇ।
ਇਹਦੇ 6 ਐਪੀਸੋਡ ਨੇ, ਇਹਦੇ 8 ਐਪੀਸੋਡ ਹੋਣੇ ਚਾਹੀਦੇ ਸੀ।
ਇਹ
ਕਿਉਂਕਿ ਮੈਨੂੰ ਦੋ ਤਿੰਨ ਮੈਸੇਜ ਆਏ ਵੀ ਆ ਕਿ ਸਰ, ਤੁਸੀਂ 8 ਐਪੀਸੋਡ ਹੋਣੇ ਚਾਹੀਦੇ ਸੀ। ਹਾਂ, ਮਤਲਬ ਅਸੀਂ ਜਦੋਂ ਦੇਖਦੇ ਆ ਇਸ ਇੱਕਦਮ ਸਾਨੂੰ ਐ ਲੱਗੇ ਵੀ ਅੱਛਾ, ਖਤਮ ਹੋ ਗਈ, ਕਿਉਂਕਿ 6 ਐਪੀਸੋਡ ਸੀ।
ਖਤਮ ਜਲਦੀ ਹੋ ਗਈ, climax
ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਅਗਲਾ ਸੀਜ਼ਨ ਆ
ਹਾਂ, ਹੁਣ ਮੈਂ ਦੱਸਦਾ, ਹੁਣ ਜੇ 8 ਐਪੀਸੋਡ ਚਾਹੀਦੀ ਹੈ, ਅਗਲਾ ਸੀਜ਼ਨ ਵੀ ਚਾਹੀਦਾ, ਪ੍ਰੋਡਿਊਸਰ ਸਾਹਿਬ ਸਾਹਮਣੇ ਬੈਠੇ ਨੇ ਤੇ ਉਹ ਫਿਰ ਉੱਥੇ ਇਹ ਦਿਖਾਇਆ ਜਾਊਗਾ ਕਿ ਮੈਂ ਲਾਸਟ 'ਚ ਮਰਿਆ ਨਹੀਂ ਹੈਗਾ, ਹਸਪਤਾਲ ਸ਼ਿਕਾਰੀ ਵਾਂਗੂ ਉਹ ਹਸਪਤਾਲ 'ਚ ਹੈਗਾ, ਬੰਦੇ ਤੇ ਗੋਲੀ ਗਾਲੀ ਲੱਗ ਗਈ ਸੀ, ਬੇਹੋਸ਼ ਸੀਗੀ, ਉੱਥੇ ਲੈ ਕੇ ਚੱਕ ਕੇ ਤਾਂ ਹੀ ਐਪੀਸੋਡ ਤਾਂ ਬਣਨੇ।
ਦੁਬਾਰਾ ਜਿੰਦਾ ਮਹੀਰ ਬਣਨਾ।
ਵਿਲਨ ਤੋਂ ਇਲਾਵਾ ਬਣ ਹੀ ਨਹੀਂ ਸਕਦਾ ਕੁਝ।
ਇਹ ਤੇ
ਐਂਡ ਤਾਂ ਉਹਨੇ ਹੀ ਕਰਨਾ ਆ ਕੇ।
Thank you so much, both of you. Thank you so much. Please ਆਪਣੀ ਆਡੀਅੰਸ ਨੂੰ ਇੱਕ ਵਾਰੀ ਕੀ ਕਹਿਣਾ ਚਾਹੁੰਦੇ ਹੋ, ਪਲੀਜ਼ ਕਹਿ ਦਿਓ।
ਬਾਈ ਇਹੀ ਕਵਾਂਗੇ, ਦੇਖੋ ਜੀ, ਅਸੀਂ ਬੜੀ ਸ਼ਿੱਦਤ ਨਾਲ, ਬੜੀ ਮਿਹਨਤ ਨਾਲ ਇਹ ਵੈਬ ਸੀਰੀਜ਼ ਬਣਾਈ ਹੈ। ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ ਹੈ।
chaupal ਐਪ ਤੇ।
chaupal ਐਪ ਤੇ ਹੈਗੀ ਹੈ। chaupal ਆਲਰੇਡੀ ਬਹੁਤ ਚੰਗੀਆਂ ਸੀਰੀਜ਼ ਉੱਥੇ ਆਉਂਦੀਆਂ ਨੇ ਤੇ ਅਸੀਂ ਵੀ ਉਹਦਾ ਹਿੱਸਾ ਬਣੇ। ਮੇਰੀ ਤੁਸੀਂ ਪਹਿਲਾਂ ਵੀ ਦੇਖੀ ਹੋਣੀ ਕਾਫੀ ਸਾਰੀਆਂ ਉੱਥੇ, ਧੀਰਜ ਦੀਆਂ ਵੀ ਦੇਖੀ ਹੋਣੀ, ਅਸੀਂ ਦੋਨੋਂ ਪਹਿਲਾਂ ਵੀ ਕਾਫੀ ਸਾਰੀ ਸੀਰੀਜ਼ ਹੈਗੀਆਂ। ਇਹ ਵੀ ਇੱਕ ਬਹੁਤ ਬਿਹਤਰ ਸੀਰੀਜ਼ ਹੈਗੀ ਤੇ ਤੁਸੀਂ ਦੇਖੋ, ਉਸ ਤੋਂ ਬਾਅਦ ਤੁਹਾਡੇ ਕੀ ਵਿਚਾਰ ਹੈ, ਉਹ ਤੁਸੀਂ ਸਾਨੂੰ ਦੱਸੋ।
Thank you.
Thank you so much, thank you so much ਜੀ। ਬਿਲਕੁਲ, ਓਨਲੀ ਔਨ chaupal ਦੇ ਉੱਤੇ ਆ ਚੁੱਕੀ ਹੈਗੀ ਹੈ 6 ਐਪੀਸੋਡ ਦੇ ਨਾਲ। ਸੋ ਜਾ ਕੇ ਦੇਖੋ ਐਂਡ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਸੀਰੀਜ਼ ਕਿਵੇਂ ਦੀ ਲੱਗੀ। ਟਿਲ then ਦੇਖਦੇ ਰਹੋ Nirpakh Post. ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।